ਪੰਜਾਬ ਦੀ ਸਿਆਸਤ ਦੇ ਵਿੱਚ ਲਗਾਤਾਰ ਜੋ ਚਰਚਾਵਾਂ ਚੱਲ ਰਹੀਆਂ ਨੇ, ਉਸ ਨੂੰ ਲੈ ਕੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਸਿਆਸੀ ਚਰਚਾ ਦੇ ਵਿੱਚ ਗੱਲਬਾਤ ਕਰਦੇ ਹਾਂ ਤੇ ਰੋਜ਼ਾਨਾ ਦੀ ਤਰ੍ਹਾਂ ਜਿਵੇਂ ਅੱਗੇ ਵੀ ਸਾਡੇ ਨਾਲ ਜੁੜ ਜਾਂਦੇ ਨੇ ਭਾਈ ਹਰਸਿਮਰਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਗੱਲਬਾਤ ਹੋਵੇਗੀ ਪੰਜਾਬ ਦੀ ਸਿੱਖ ਰਾਜਨੀਤੀ ਦੀ, ਕਿਉਂਕਿ ਪੰਜਾਬ ਦੇ ਵਿੱਚ ਜੋ ਕੁਝ ਸ਼੍ਰੋਮਣੀ akali dal ਦੇ ਵਿੱਚ ਜੋ ਕੁਝ ਸਥਿਤੀ ਬਣੀ ਹੋਈ ਹੈ, ਉਹਦੇ ਵਿੱਚ ਹੁਣ ਜਥੇਦਾਰ ਰਘਵੀਰ ਸਿੰਘ ਹੋਰਾਂ ਦੇ ਵੱਲੋਂ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਜਿਸ ਤਰ੍ਹਾਂ ਸੱਦਿਆ ਗਿਆ sukhbir badal ਨੂੰ, ਹੁਣ ਜਾਂ ਫਿਰ ਪਹਿਲਾਂ ਬਾਗੀ ਜਿਹੜੇ ਗਰੁੱਪ ਸੀ ਉਹਨਾਂ ਦੇ ਵੱਲੋਂ ਜੋ ਕੁਝ ਮਾਫੀ ਮੰਗੀ ਗਈ ਹੈ, ਹੁਣ ਇਸ ਦੇ ਨਾਲ ਗੱਲਬਾਤ ਕਰਾਂਗੇ। ਆਓ ਸਭ ਤੋਂ ਪਹਿਲਾਂ ਭਾਈ ਸਾਹਿਬ ਦਾ ਸਵਾਗਤ ਕਰ ਲਈਏ। ਭਾਈ ਸਾਹਿਬ, ਸਵਾਗਤ ਹੈ ਜੀ Puadh TV Punjab ਦੇ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ, ਕਿਵੇਂ ਵੇਖਦੇ ਹੋ ਕਿ ਜੋ ਕੁਝ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਥੇਦਾਰ ਦੀ ਕੀ ਭੂਮਿਕਾ ਜੀ, ਹੁਣ ਕੀ ਪੰਥਕ ਏਕਤਾ ਕਰਾਉਣ ਦੇ ਵਿੱਚ ਕਾਮਯਾਬ ਹੋਣਗੇ, ਜਾਂ ਫਿਰ ਜੋ ਮਸਲੇ ਉਠਾਏ ਜਾ ਰਹੇ ਨੇ ਕਿ ਜਿਹੜੀ ਪੰਥਕ ਸੋਚ ਸੀ ਜਿਹਦੇ ਵਿੱਚ ਨਿਘਾਰ ਆਇਆ, ਉਹ ਕਿਹੜੀ ਸੋਚ ਹੈ ਜਿਹੜੀ akali dal ਨੇ ਵਿਸਾਰ ਦਿੱਤੀ ਹੈ, sukhbir badal ਹੋਰਾਂ ਨੇ ਵਿਸਾਰ ਦਿੱਤੀ ਹੈ? sukhbir badal ਹੁਣ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣਗੇ ਤਾਂ ਕਿਹੜੇ ਗੁਨਾਹ ਦੀ ਮਾਫੀ ਮੰਗਣਗੇ, ਕੀ ਕੁਝ ਹੋਊਗਾ, ਇਹਦੇ ਸਾਰੇ ਵਿਸਤਾਰ ਤੋਂ ਆਪਾਂ ਜੇਕਰ ਚਰਚਾ ਕਰੀਏ ਤਾਂ ਕਿਵੇਂ ਦੇਖਦੇ ਤੁਸੀਂ ਸਾਰੇ ਵਰਤਾਰੇ?
ਮਨਦੀਪ ਸਿੰਘ ਜੀ, ਇਸ ਤਰ੍ਹਾਂ ਹੈ, ਜਿਹੜੀ ਗੱਲ ਤੁਸੀਂ ਕੀਤੀ ਹੈ ਬੜੀ ਮਹੱਤਵਪੂਰਨ ਗੱਲ ਹੈ ਕਿ ਆਫਟਰ ਆਲ ਜਿਹੜੀ ਸਾਡੀ ਅਕਾਲ ਤਖਤ ਦੀ ਜਿਹੜੀ ਇੰਟਰਫੀਰੈਂਸ ਹੋਈ ਹੈ akali dal ਦੇ ਏਕਤਾ ਕਰਾਉਣ ਦੇ ਵਿੱਚ, ਜਾਂ ਜੋ ਵੀ ਉੱਥੇ ਜਥੇਦਾਰ ਸਾਹਿਬ ਨੂੰ ਬਾਕੀ ਤੇ ਰਾਜ ਧੜੇ ਨੇ ਚਿੱਠੀ ਦਿੱਤੀ ਹੈ, ਉਹ ਗੱਲ ਸਪਸ਼ਟ ਕਰਦੀ ਹੈ।
ਹੂੰ।
ਤੇ ਜਥੇਦਾਰ ਸਾਹਿਬ ਦੀ ਜਿਹੜੀ ਚਿੱਠੀ ਭੇਜੀ ਗਈ ਹੈ ਸੱਦਾ ਪੱਤਰ ਰੂਪ ਜਾਂ ਸਪਸ਼ਟੀਕਰਨ ਦੇਣ ਲਈ ਜੋ ਜਵਾਬ ਮੰਗਿਆ ਗਿਆ, ਜਥੇਦਾਰ ਸਾਹਿਬ ਨੇ ਜੋ sukhbir badal ਨੂੰ ਚਿੱਠੀ ਦਿੱਤੀ ਹੈ, ਉਹ ਤੁਸੀਂ ਉਹਨੂੰ ਪੜ੍ਹੋ, ਉਹਦੇ ਧਿਆਨ ਨਾਲ ਪੜ੍ਹੀਏ ਤਾਂ ਉਹ ਕਹਿੰਦੇ ਨੇ ਕਿ ਤੁਸੀਂ ਪ੍ਰਧਾਨ, ਜੋ ਕੁਝ ਅਕਾਲੀ ਆਗੂਆਂ ਵੱਲੋਂ ਸਾਡੇ ਕੋਲ ਚਿੱਠੀ ਪਹੁੰਚੀ ਹੈ ਕਿ ਤੁਸੀਂ ਪੰਥਕ ਭਾਵਨਾ ਦੀ ਤਰਜਮਾਨੀ ਨਹੀਂ ਕੀਤੀ।
ਜੀ। ਹੂੰ।
ਹੁਣ ਇੱਥੇ ਗੱਲ ਇਸ ਤਰ੍ਹਾਂ ਹੈ ਕਿ ਜਥੇਦਾਰ ਸਾਹਿਬ ਨੇ ਉਸ ਜਿਹੜੀ ਸਾਰਾ ਸੰਕਟ ਹੈ ਨਾ ਜੀ ਸਾਰੀ ਅਕਾਲੀ ਰਾਜਨੀਤੀ ਦਾ, ਅਕਾਲੀ ਜਥੇਬੰਦੀ ਦਾ, akali dal ਦਾ ਸੰਕਟ ਦੇ ਜਿਹੜੇ ਕਾਰਨ ਨੇ ਉਹ ਜਥੇਦਾਰ ਸਾਹਿਬ ਨੇ ਹੀ ਦੱਸ ਦਿੱਤੇ ਨੇ।
ਜੀ। ਹੂੰ।
ਯਾਨੀ ਸੰਕਟ ਦਾ ਕਾਰਨ ਕੀ ਕਿ akali dal ਜਿਹੜਾ ਹੈ, ਪ੍ਰਧਾਨ ਸਾਹਿਬ ਜਿਹੜੇ ਨੇ ਜਾਂ ਜਿਹੜੀ ਜਥੇਬੰਦੀ ਜਿਹਦੇ ਪਹਿਲਾਂ ਜਥੇਦਾਰ ਸਾਰੇ ਜਿਹੜੇ ਹੋਰ ਜਿਹਨਾਂ ਨੇ ਨਾਰਾਜ਼ ਧੜਾ ਜਿਹੜੇ ਸਾਰੇ ਆਗੂ ਸ਼ਾਮਲ ਸੀਗੇ, ਇਹਨਾਂ ਸਮੇਤ akali dal ਨੇ ਪਿਛਲੇ 5-10 ਸਾਲ ਦੇ ਵਿੱਚ ਜਦੋਂ ਦਾ ਸਮਾਂ ਚੱਲ ਰਿਹਾ ਹੈ, ਖਾਸ ਤੌਰ ਤੇ ਜਿਹੜੀ ਸਿਰਸੇ ਵਾਲੇ ਨੇ ਜੋ ਬੇਅਦਬੀ ਕੀਤੀ ਸੀ ਸੰਨ 2007 ਵਿੱਚ, ਉਸ ਤੋਂ ਲੈ ਕੇ ਜੋ ਚੱਲ ਰਹੀ ਹੈ ਉਹਦੇ 'ਚ ਇਹ ਹੈ ਕਿ akali dal ਨੇ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕੀਤੀ।
ਹੂੰ। ਜੀ। ਹੂੰ। ਹੂੰ।
That means ਕਿ ਜਿਹੜਾ ਸੰਕਟ ਹੈ ਉਹ akali dal ਵੱਲੋਂ ਪੰਥਕ ਖਾਸੇ ਨੂੰ ਛੱਡਣ ਦਾ ਹੈ।
ਜੀ।
ਪੰਥਕ ਕੀ ਹੁੰਦਾ ਹੈ ਕਿ ਉਹਨਾਂ ਦੀ ਵਿਚਾਰਧਾਰਾ ਜਿਹੜੀ ਗੁਰੂ ਦੀ ਵਿਚਾਰਧਾਰਾ, ਜਿਸ ਤਰ੍ਹਾਂ ਦਾ ਰਾਜ, ਜਿਸ ਤਰ੍ਹਾਂ ਦਾ ਮਨੁੱਖ, ਜਿਸ ਤਰ੍ਹਾਂ ਦੀ ਵਿਵਸਥਾ, ਜਿਸ ਤਰੀਕੇ ਨਾਲ ਉਹ ਇੱਕ ਲੋਕਾਂ ਦੀ ਖੁਸ਼ਹਾਲੀ ਲਿਆਉਣਾ ਚਾਹੁੰਦੀ ਹੈ, ਜਿਹੜਾ ਸਾਡਾ ਮਾਡਲ ਹੈ ਗੁਰੂ ਗ੍ਰੰਥ ਸਾਹਿਬ ਦਾ, ਜਿਹਨੂੰ ਮੈਂ ਕਰਤਾਰਪੁਰੀ ਮਾਡਲ ਕਹਿੰਦਾ, ਜੋ ਗੁਰੂ ਨਾਨਕ ਸਾਹਿਬ ਨੇ ਆਪਣੀ ਉਦਾਸੀ ਕਰਨ ਤੋਂ ਬਾਅਦ ਅਕਾਲ ਤਖਤ ਸਾਹਿਬ, ਸੌਰੀ, ਕਰਤਾਰਪੁਰ ਸਾਹਿਬ ਟਿਕ ਗਏ ਸੀਗੇ, ਤੇ ਉੱਥੇ ਉਹਨਾਂ ਨੇ ਫਿਰ ਚੌਥੀ ਉਦਾਸੀ ਉੱਥੋਂ ਕੀਤੀ ਸੀ, 18 ਸਾਲ ਰਹੇ ਨੇ।
ਹੂੰ। ਹੂੰ
ਜੋ ਉੱਥੇ ਉਹਨਾਂ ਨੇ ਕਿਰਤ ਦਾ ਸੱਭਿਆਚਾਰ ਸਿਰਜਿਆ ਜਾਂ ਮਤਲਬ ਰਲ ਮਿਲ ਕੇ ਖੇਤੀ ਕਰਨ ਦਾ ਜਾਂ ਕਿਸ ਤਰੀਕੇ ਦਾ ਸਾਰਾ ਸਾਂਝ ਦਾ ਇੱਕ ਮਾਡਲ ਦਿੱਤਾ, ਉਹਨੂੰ ਮੈਂ ਕਰਤਾਰਪੁਰ ਮਾਡਲ ਕਹਿੰਦਾ।
ਹੂੰ
ਅਗਰ ਕਰਤਾਰਪੁਰ ਮਾਡਲ ਦੀ ਆਪਾਂ ਵਿਆਖਿਆ ਕਰੀਏ ਤਾਂ ਬਹੁਤ ਵੱਡੀ ਬਣ ਜਾਂਦੀ।
ਜੀ।
ਮੈਂ ਆਪਣੀ ਕਿਤਾਬ ਜਿਹੜੀ ਮੇਰੀ ਹੁਣੇ ਆਈ ਹੈ ਪੰਜਾਬ ਏਜੰਡਾ, ਉਹ ਮੈਂ ਕਰਤਾਰਪੁਰੀ ਮਾਡਲ ਲੀਹਾਂ ਤੇ ਪੰਜਾਬ ਦੀ ਨਵ ਉਸਾਰੀ ਦਾ ਜ਼ਿਕਰ ਕੀਤਾ ਹੋਇਆ। ਉਹ ਬੜਾ ਵੱਡਾ ਕਿਤਾਬ ਜਿਹੜੀ ਹੈ ਅੱਗੇ ਅੱਗੇ ਲਿਜਾ ਸਕਦੀ ਪੰਥ ਨੂੰ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਅਕਾਲ ਤਖਤ ਸਾਹਿਬ ਨੇ ਚਿੱਠੀ ਭੇਜੀ ਹੈ ਮਨਦੀਪ ਜੀ, ਉਹ ਚਿੱਠੀ ਹੀ ਇਹਦੇ ਜਵਾਬ ਹੈ, ਸਮੇਂ ਦੇ ਕਾਰਨ ਉਹਦੇ ਵਿੱਚ ਹੀ ਹੈ।
ਹੂੰ ਹੂੰ
ਹੁਣ ਦੇਖੋ ਇਹ ਹੈ ਕਿ ਇੱਕ ਤਰ੍ਹਾਂ ਦੀ ਜਿਹੜੀ ਹੈ ਮਤਲਬ ਜਿਹੜੀ ਪੰਥਕ ਖਾਸੇ ਤੋਂ ਕੀ ਭਾਵ ਕਰਦੇ ਹਾਂ ਕਿ ਵਿਚਾਰਧਾਰਾ, ਉਸ ਵਿਚਾਰਧਾਰਾ ਅਨੁਸਾਰ ਪੰਜਾਬ ਦੀ ਜਿਹੜੀ ਖੁਸ਼ਹਾਲੀ, ਪੰਜਾਬ ਦਾ ਵਿਕਾਸ ਹੋਣਾ ਚਾਹੀਦਾ ਹੈ, ਇਹ ਸਾਰਿਆਂ ਨੂੰ ਭਾਈਚਾਰਕ ਸਾਂਝ ਹੈ।
ਹੂੰ ਜੀ।
ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਜਿਹੜਾ akali dal ਦੀ ਜਿਹੜੀ ਨੀਤੀ ਉਦਾਰਵਾਦੀ ਹੈ, ਸਾਰੇ ਨਾਲ ਲੈ ਕੇ ਚੱਲਣੀ, ਫਿਰ ਪੰਥਕ ਜਿਹੜੀ ਸੋਚ ਹੈ ਉਹ ਕਿਹੜਾ ਦੂਰ ਕਰਦੀ ਇਹਨਾਂ ਨੂੰ। ਪੰਥਕ ਸੋਚ ਜਦੋਂ ਗੁਰੂ ਨਾਨਕ ਦੀ ਗੱਲ ਕਰਦੇ, ਸਾਰੀ ਭਾਈਚਾਰਕ ਸਾਂਝ ਦੀ ਗੱਲ ਕਰਦੀ ਹੈ ਨਹੀਂ ਪੰਥਕ ਸੋਚ ਯਾਨੀ ਕਿ ਦਲ ਦੇ ਜਿਹੜੇ ਇਸ ਗੱਲ ਨੂੰ ਜਾਂ ਜਿਹੜੀ ਸੋਚ ਇੱਕ ਵੱਖਰਾ ਤੇ ਵੱਖਰਾ ਹੋ ਗਿਆ, ਉਹ ਪੰਥਕ ਧਿਰਾਂ ਇਸ ਕਰਕੇ ਬਣ ਗਈਆਂ, ਇਸ ਕਰਕੇ ਉਹਨਾਂ ਦੇ ਆਪਣਾ ਜਿਹੜੀ ਸਾਰੀ ਸਰਗਰਮੀ ਪਿਛਲੇ 10, 20, 30 ਸਾਲ ਤੋਂ ਕਰਦੇ ਆ, ਖਾਸ ਤੌਰ ਤੇ ਲੌਂਗੋਵਾਲ ਤੇ ਭਿੰਡਰਾਂ ਵਾਲੇ ਸਮੇਂ ਤੋਂ, ਕਿ akali dal ਸੰਤ ਫਤਿਹ ਸਿੰਘ ਤੇ ਮਾਸਟਰ ਤਾਰਾ ਜੀ ਤੋਂ ਪਿੱਛੇ ਜਾਈਏ, ਸੰਤ ਫਤਿਹ ਸਿੰਘ ਤੇ ਮਾਸਟਰ ਤਾਰਾ ਵੇਲੇ ਤੋਂ ਹੀ ਇਹਦਾ ਸ਼ਿਫਟ ਆ ਗਈ ਸੀ, ਉਹ ਸ਼ਿਫਟ ਦਾ ਅੱਗੇ ਪ੍ਰਸਾਰ ਹੋਇਆ।
ਹੂੰ ਜੀ। ਹੂੰ
ਮਾਸਟਰ ਤਾਰਾ ਸਿੰਘ ਇੰਟਰਨਲ ਮੰਗਦੇ ਸੀਗੇ ਪੰਜਾਬ ਲਈ, ਸੰਤ ਫਤਿਹ ਸਿੰਘ ਚੰਡੀ ਤੱਕ ਹੀ ਸੀਮਿਤ ਸੀਗੇ, ਚੰਡੀਗੜ੍ਹ ਦੀ ਸੰਘਰਸ਼ ਲਈ ਉਹਨਾਂ ਨੇ ਕੁਛ ਨਹੀਂ ਕੀਤਾ।
ਹੂੰ
ਇਹ ਸ਼ਿਫਟ ਹੈ। ਉਹ ਜਿਹੜੀ ਮਾਸਟਰ ਤਾਰਾ ਸਿੰਘ ਦੀ ਇੰਟਰਨਲ ਆਟੋਨਮੀ ਨੂੰ ਅੱਗੇ ਜਾ ਕੇ ਅਨੰਦਪੁਰ ਸਾਹਿਬ ਦੇ ਰੈਜ਼ੋਲੂਸ਼ਨ ਚ ਆਈ, ਤਾਂ ਅੱਗੇ ਜਾ ਕੇ ਕਨਫੈਡਰਲ ਮਾਡਲ ਚ ਆਈ, ਜਿਹੜੀ 1994 ਚ ਪ੍ਰੋਫੈਸਰ ਮਨਜੀਤ ਸਿੰਘ ਨੇ ਦਿੱਤਾ, ਇਹ ਸਾਰੀ ਤੋਂ ਲੜਾਈ ਹੋਈ ਹੈ।
ਜੀ।
ਦੋ ਧਰੁਵ ਨੇ, ਇਸ ਗੱਲ ਸਮਝੀਏ, ਉਹ ਦੋ ਧਰੁਵਾਂ ਦੇ ਵਿੱਚ ਇੱਕ ਲਿਬਰਲ ਧਿਰ ਹੈ।
ਹੂੰ
ਲਿਬਰਲ ਧਿਰ ਆਪਾਂ ਕਹਿੰਦੇ ਕਿ ਅਸੀਂ ਪੰਥਕ ਇਸ਼ੂ ਨਹੀਂ ਲੈਣੇ। ਪੰਥਕ ਇਸ਼ੂ ਮੀਨਸ ਕਿ ਜੋ ਸੰਘਰਸ਼ ਗਿਆ ਜਾਂ ਇੰਟਰਨਲ ਆਟੋਨਮੀ ਦੀ ਗੱਲ ਕਰਦੇ ਆ, ਜਾਂ ਆਪਾਂ ਪੰਜਾਬ ਦੇ ਵਿੱਚ ਜਿਹੜੀਆਂ ਪਾਣੀ ਦਾ ਮਸਲਾ ਹੈਗਾ ਜਾਂ ਸੰਘਰਸ਼, ਜਿਹੜਾ ਸੰਘਰਸ਼ ਲੜਿਆ ਗਿਆ, ਸੰਘਰਸ਼ ਛੱਡ ਚੁੱਕਾ akali dal, ਖਾਸਾ ਛੱਡ ਚੁੱਕਾ ਹੈ।
ਹੂੰ ਜੀ। ਹੂੰ
ਇਹਨਾਂ ਪੰਥਕ ਧਿਰਾਂ ਵੀ ਆਪਣੇ ਆਪ ਨੂੰ ਮਜ਼ਬੂਤ ਹੋ ਗਈਆਂ ਨਾ ਜੀ। ਦੇਖੋ ਹੈਰਾਨਗੀ ਦੀ ਗੱਲ ਇਹ ਹੈ ਮਨਦੀਪ ਜੀ ਕਿ akali dal ਦੀ ਵੱਡੀ ਜਥੇਬੰਦੀ ਹੋਣ ਦੇ ਬਾਵਜੂਦ ਜਿਹਨਾਂ ਫਲਾਹ ਹੈ, ਚੋਣਾਂ ਲੜਦੇ ਨੇ, 20, 25 ਤਾਂ 23 ਸਾਲ ਰਾਜ ਕਰ ਚੁੱਕੇ ਨੇ, 5 ਵਾਰੀ ਮੁੱਖ ਮੰਤਰੀ ਰਹਿ ਚੁੱਕੇ ਨੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਇਸ ਦੇ ਬਾਵਜੂਦ ਵੀ ਜੇਕਰ ਇਹ ਇਸ ਲਈ ਮਤਲਬ ਕਹਿ ਸਕਦੇ ਹਾਂ ਕਿ ਰਸਾਤਲਤਾ ਵਿੱਚ ਹੈ, ਗਿਰਾਵਟ 'ਚ ਹੈ, ਹਾਸ਼ੀਏ ਤੋਂ ਥੱਲੇ ਚਲਾ ਗਿਆ, ਤਾਂ ਪੰਥਕ ਧਿਰਾਂ ਤਾਂ ਫਿਰ ਵੀ ਖੜੀਆਂ ਨੇ ਜੀ।
ਬਿਲਕੁਲ। ਹੂੰ
ਉਹਨਾਂ ਨੇ ਸੰਘਰਸ਼ ਲੜਿਆ, ਉਹਨਾਂ ਨੇ 84 ਔਰ ਦਿਖਾਏ, ਉਸ ਤੋਂ ਬਾਅਦ ਸੰਘਰਸ਼ ਲੜਿਆ ਗਿਆ ਔਰ ਆਪਣੀ ਜਿਹੜੀ ਪੰਥਕ ਬਿਰਤਾਂਤ ਹੈ ਉਹਨੂੰ ਕਿਸੇ ਨਾ ਕਿਸੇ ਰੂਪ 'ਚ ਖਿੰਡਵੇ ਰੂਪ 'ਚ ਲਿਆ ਰਹੇ ਨੇ।
ਬਿਲਕੁਲ।
ਚਾਹੇ ਉਹ ਕਈ ਜਥੇਬੰਦੀ, ਹੁਣ ਉਹਦਾ ਜਿਹੜਾ ਸਪੋਕਸਮੈਨ ਆ ਕਹਿ ਸਕਦੇ ਉਹਦਾ ਮੁਖੜਾ ਜਿਹੜਾ ਹੈ ਉਹ ਅੰਮ੍ਰਿਤਪਾਲ ਸਿੰਘ ਹੈ।
ਹੂੰ
ਆਪਾਂ ਮੰਨ ਕੇ ਚੱਲੀਏ ਖਡੂਰ ਸਾਹਿਬ ਦੇ ਜਿਹੜੀ ਜਿੱਤ ਹੋਈ ਹੈ, ਇਹ ਛੋਟੀ ਜਿੱਤ ਨਹੀਂ ਹੈ ਫਰੀਦਕੋਟ ਦੀ, ਇਹ ਪੰਥਕ ਧਿਰਾਂ ਦੀ ਇੱਕ ਵੱਡੀ ਵੱਡੀ ਜਿੱਤ ਹੈ।
ਜੀ
ਉਹਨਾਂ ਨੇ ਦੱਸ ਦਿੱਤਾ ਕਿ ਪੰਥਕ ਸੋਚ ਵਾਲੇ ਲੋਕਾਂ ਨਾਲ, ਜਿਹੜੇ ਲੋਕ ਇਸ ਗੱਲ ਦੀ ਗੱਲ ਅੱਗੇ ਜਾਂਦੇ ਰਹੇ ਸੀ ਉਹਨਾਂ ਨਾਲ, ਠੀਕ ਹੈ ਨਾ ਜੀ। akali dal ਨੂੰ ਬਠਿੰਡੇ ਦੀ ਸੀਟ ਮਿਲੀ, ਉਹ ਬੜੀ ਮੁਸ਼ਕਲ ਹੈ।
ਜੀ
ਹੁਣ ਮੈਂ ਮੇਰੀ ਗੱਲ ਕਰਦਾ ਕਿ akali dal ਦਾ ਸੰਕਟ ਉਹ ਖਲਾਅ 'ਚ ਆ ਗਿਆ, ਇਸ ਜਥੇਬੰਦੀ ਦਾ ਜਾਂ ਕੱਲ ਰਾਜਨੀਤੀ ਖਲਾਅ ਹੈ। ਮੁੱਦਾ ਪੰਜਾਬ ਰਾਜਨੀਤੀ ਦਾ, ਸਿੱਖ ਰਾਜਨੀਤੀ ਦਾ ਨਹੀਂ ਹੈ, ਮੁੱਦਾ ਪੰਥਕ ਰਾਜਨੀਤੀ ਦਾ ਵੀ ਨਹੀਂ ਹੈ, ਮੁੱਦਾ ਇਸ ਲਈ akali dal ਦੀ ਰਾਜਨੀਤੀ ਦਾ, akali dal ਦਾ ਹੈ, ਜਿਹੜਾ ਸੰਕਟ ਇਹਨੇ ਆਪ ਸਹੇੜਿਆ ਹੋਇਆ ਹੈ।
ਹੂੰ
ਕਿਸੇ ਨੇ ਕਿਹਾ ਤੁਸੀਂ ਪੰਥਕ ਜਿਹੜੀ ਤੇ ਪ੍ਰਕਾਸ਼ ਸਿੰਘ ਬਾਦਲ ਦੀ ਕੀ ਨੀਤੀ ਸੀ ਕਿ ਉਹਨਾਂ ਨੇ ਪੰਜਾਬ ਦੇ ਵਿੱਚ akali dal ਦੇ ਬਰਾਬਰ ਕੋਈ ਦੇਰ ਉੱਠਣ ਨਹੀਂ ਦਿੱਤੀ, ਚਾਹੇ ਬੀਐਸਪੀ ਵੀ ਸੀਗੀ, ਚਾਹੇ ਬੀਜੇਪੀ ਵੀ ਸੀਗੀ, ਚਾਹੇ ਪੰਥਕ ਧਿਰਾਂ ਵੀ ਸੀਗੀਆਂ, ਇਹ ਬਰਾਬਰ ਦੀਆਂ ਇੱਕ ਨਾਲ ਰਹੀਆਂ ਨੇ।
ਹੂੰ ਜੀ ਹੂੰ
ਬੀਐਸਪੀ ਸਮਝੌਤਾ ਕੀਤਾ ਫਿਰ ਛੱਡ ਦਿੱਤਾ, ਬੀਜੇਪੀ ਸਮਝੌਤਾ ਕੀਤਾ ਫਿਰ ਛੱਡ ਹੋ ਗਿਆ।
ਹੂੰ
ਮੈਂ ਸੋਚਦਾ akali dal ਇਕੱਲਾ ਹੈ। ਜੋ ਕੰਡੇ ਪ੍ਰਕਾਸ਼ ਸਿੰਘ ਬਾਦਲ ਨੇ ਬੀਜੇ, ਅੱਜ ਸੁਖਬੀਰ ਸਿੰਘ ਬਾਦਲ ਵਾਸਤੇ ਚੁਗਣੇ ਔਖੇ ਹੋਏ ਹੋਏ ਨੇ। ਇੱਕ ਗੱਲ। ਦੂਜੀ ਗੱਲ ਇਹ ਹੈ ਕਿ ਰਸਤਾ ਨਜ਼ਰ ਨਹੀਂ ਆ ਰਿਹਾ। ਰਸਤਾ ਮੈਂ ਦੱਸਦਾ ਜਥੇਦਾਰ ਸਾਹਿਬ ਕਿ ਜਥੇਦਾਰ ਸਾਹਿਬ ਕੇ ਸਾਹਮਣੇ ਇਸ ਲਈ ਕੀ ਆਪਸ਼ਨ ਨੇ।
ਜੀ
ਉਹਨਾਂ ਨੇ ਬੁਲਾ ਤਾਂ ਲਏ ਨੇ ਮਨਦੀਪ ਜੀ ਨੇ ਸੁਖਬੀਰ ਬਾਦਲ ਨੂੰ ਦੱਸੇ ਸਪਸ਼ਟੀਕਰਨ, ਪਰ ਮੈਂ ਇੱਕ ਆਪਣਾ ਐਜ਼ ਇੰਟੈਲੈਕਚੁਅਲ ਜਾਂ ਜਿਤਨੇ ਮੈਂ ਜਥੇਦਾਰ ਸਾਹਿਬ ਦੇ ਨੇੜੇ ਰਹਿ ਕੇ ਦੇਖਿਆ ਅਕਾਲ ਤਖਤ ਸਾਹਿਬ ਵਿੱਚ ਕਿਵੇਂ ਇਹਦੀ ਸਟੱਡੀ ਕੀਤੀ ਹੈ, ਸੰਸਥਾ ਦਾ ਇਤਿਹਾਸ ਕੀ ਹੈ, ਸੰਸਥਾ ਦੇ ਅਧਿਆਤਮਕ ਤੇ ਦੁਨਿਆਵੀ ਮਾਰਗ ਕੀ ਨੇ, ਇਹਦਾ ਧਰਾਤਲ ਕੀ ਨੇ, ਮੈਂ ਸਾਰਾ ਸਟੱਡੀ ਕੀਤਾ ਹੋਇਆ।
ਹੂੰ ਜੀ
ਮੈਂ ਸਮਝਦਾ ਕਿ ਜਥੇਦਾਰ ਸਾਹਿਬ ਇਸ ਲਈ ਗੱਲ ਆ ਗਈ, ਜਥੇਦਾਰ ਸਾਹਿਬ ਕੋਲ ਇਸ ਲਈ ਇਹ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਮਨਦੀਪ ਜੀ ਕਿ ਉਹ ਦੱਸਣ ਸੁਖਬੀਰ ਸਿੰਘ ਬਾਦਲ ਨੂੰ ਕਿ ਤੁਸੀਂ ਪੰਥਕ ਭਾਵਨਾ ਤਰਜਮਾਨੀ ਕੀ ਨਹੀਂ, ਕਿਵੇਂ ਨਹੀਂ ਕੀਤੀ।
ਜੀ ਹੂੰ ਹੂੰ
ਸੁਖਬੀਰ ਸਵਾਲ ਕਰ ਸਕਦਾ ਹੈ, ਸੁਖਬੀਰ ਸਵਾਲ ਕਰ ਸਕਦਾ ਕਿ ਸਰ ਜਥੇਦਾਰ ਜੀ ਮੈਂ ਬੜੀ ਤੁਹਾਨੂੰ ਬੇਨਤੀ ਕਰਦਾ ਕਿ ਮੈਂ ਦੱਸਿਆ ਜਾਏ ਕਿ ਪੰਥਕ ਭਾਵਨਾਵਾਂ ਕੀ ਨੇ, ਕੋਈ ਤਰਜਮਾਨੀ ਕਿਵੇਂ ਕਰਨੀ।
ਹੂੰ ਹੂੰ ਜੀ
ਦਿਸ ਪੁਆਇੰਟ ਇਹ ਹੈ ਕਿ ਪੰਥਕ ਭਾਵਨਾਵਾਂ ਬਾਰੇ ਜਥੇਦਾਰ ਸਾਹਿਬ ਨੂੰ ਸੁਚੇਤ ਹੋਣਾ ਪਏਗਾ।
ਜੀ
ਪੰਥਕ ਭਾਵਨਾਵਾਂ ਐਵੇਂ ਦੋ ਸ਼ਬਦ ਨਹੀਂ ਹੈਗੇ, ਪੰਥਕ ਭਾਵਨਾ ਦੇ ਤਰਜਮਾਨ ਤਿੰਨ ਸ਼ਬਦ ਨਹੀਂ ਹੈਗੇ ਆਪਸ ਵਿੱਚ। ਬਹੁਤ ਵੱਡਾ ਪਿੱਛੇ ਵੱਡਾ ਇੱਕ ਵੱਡਾ ਕਹਿ ਸਕਦੇ ਹਾਂ ਕਿ ਵੱਡਾ ਸਿਧਾਂਤ ਖੜਾ ਹੈ, ਵੱਡੀ ਜਥੇਬੰਦੀ ਖੜੀ ਹੈ, ਵੱਡਾ ਤਾਂ ਕਿ ਇਸ ਵਾਰ ਦੱਸਣ ਜਥੇਦਾਰ ਸਾਹਿਬ ਨਾਲ ਹਰਪ੍ਰੀਤ ਸਿੰਘ ਜੀ ਹੈਗੇ ਨੇ।
ਸਿਧਾਂਤ ਹੂੰ
ਪਰ ਸਵਾਲ ਪੈਦਾ ਹੁੰਦਾ ਨਾ ਕੀ ਉਹ ਕਰ ਸਕਣਗੇ? ਮੈਨੂੰ ਇਸ ਗੱਲ ਦਾ ਸ਼ੰਕਾ ਹੈ ਕਿ ਜਥੇਦਾਰ ਸਾਹਿਬ ਇਹ ਜੋ ਖਲਾ ਹੈ ਇਹ ਸਿਰਫ ਉਹਨਾਂ ਦੀ ਜਿਹੜੀ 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 ਮੁਆਫੀ ਦੇ ਕੇ ਜਾਂ ਇਹਨਾਂ ਨੂੰ ਕੋਈ ਤਨਖਾਹ ਲਗਾ ਕੇ ਪਾਸੇ ਕਰ ਦੇਣਗੇ, ਇਹਨਾਂ ਦੇ ਦੋਨਾਂ ਦਾ ਪੈਚਅਪ ਕਰਾ ਵੀ ਸਕਦੇ ਨੇ, ਨਹੀਂ ਵੀ ਕਰਾ ਸਕਦੇ।
ਜੀ
ਜੇ ਤਾਂ ਬਾਗੀ ਨਾਰਾਜ਼ ਤਸੱਲੀ ਹੁੰਦੀ ਹੈ ਕਿ ਅਸੀਂ ਇਸ ਤੇ ਤੁਹਾਡੀ ਗੱਲ ਤੇ ਸਹਿਮਤ ਬਣ ਜਾਣਗੇ, ਚਲੋ ਜਥੇਦਾਰ ਸਾਹਿਬ ਉਹਨਾਂ ਤੇ ਜ਼ੋਰ ਪਾ ਸਕਦੇ ਨੇ ਤੁਸੀਂ ਸੁਖਬੀਰ ਸਾਹਿਬ ਦੀ ਬਦਲੀ ਤੁਸੀਂ ਮੰਨੋ।
ਹੂੰ ਹੂੰ
ਪਰ ਮਨਦੀਪ ਜੀ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਕਿ ਜਥੇਦਾਰ ਸਾਹਿਬ ਜੇਕਰ ਪੰਥਕ ਭਾਵਨਾ ਅਨੁਸਾਰ ਲੋਕਾਂ ਦੀਆਂ ਸਿੱਖ ਪੰਥ ਦੇ ਉਸ ਦੁੱਖ ਦੀ ਹੋਈ ਰਗ ਦੇ ਅਨੁਸਾਰ, ਦੁੱਖ ਦੇ ਹੋਏ ਜ਼ਖਮਾਂ ਅਨੁਸਾਰ ਜੋ ਪਿਛਲੇ 40-50 ਸਾਲ ਤੋਂ ਬਰਦਾਸ਼ਤ ਕਰਦੇ ਆ ਰਿਹਾ ਪੰਥ, ਅਗਰ ਉਸ ਅਨੁਸਾਰ ਨਵਾਂ ਕੋਈ ਦਿਸ਼ਾ ਨਹੀਂ ਦਿੰਦੇ ਪੰਥ ਨੂੰ, ਨਵੀਂ ਕੋਈ ਜਥੇਬੰਦੀ, ਨਵਾਂ ਕੋਈ ਆਗੂ ਜਾਂ ਨਵਾਂ ਕੋਈ ਧਰਾਤਲ, ਸਿਧਾਂਤਕ ਧਰਾਤਲ ਨਹੀਂ ਦਿੰਦੇ, ਤਾਂ ਜਥੇਦਾਰ ਸਾਹਿਬ ਦਾ ਇਹ ਜਿਹੜਾ ਯਤਨ ਹੈ ਨਾ, ਇਹ ਜਿਹੜਾ ਯਤਨ ਕੀਤਾ ਗਿਆ, ਇਹਦਾ ਬਹੁਤਾ ਅਸਰ ਨਹੀਂ ਹੋਣਾ।
ਹੂੰ ਹੂੰ।
ਸਵਾਲ ਪੈਦਾ ਹੁੰਦਾ ਕਿ ਨਵੀਂ ਲੀਡਰਸ਼ਿਪ ਕਿਵੇਂ ਆਵੇ, ਕਿਹਨਾਂ ਆਧਾਰ ਤੇ ਆਵੇ, ਇਹ ਮੁੱਦਾ ਹੈ।
ਹੂੰ।
ਪੰਥਕ ਭਾਵਨਾਵਾਂ ਲੀਡਰਸ਼ਿਪ ਦੀ ਅਗਵਾਈ ਕੌਣ, ਪੰਥਕ ਭਾਵਨਾਵਾਂ ਕੀ ਨੇ, ਤਰਜਮਾਨੀ ਕੌਣ ਕਰੇ, ਕਿਵੇਂ ਕਰੀਏ, ਕੀ ਇਹ akali dal ਦਾ ਸੰਕਟ ਹੈ, ਸਾਰੇ ਪੰਥ ਦਾ ਸੰਕਟ ਹੈ? ਇਸ ਗੱਲ ਬਾਰੇ ਆਪਾਂ ਸੁਚੇਤ ਹੋਣਾ ਚਾਹੀਦਾ ਹੈ।
ਹੂੰ।
ਉਹ ਐਸੇ ਦੂਜੇ ਵਿਦਵਾਨ ਜਿਹੜੇ ਸਾਰੇ ਚੈਨਲ ਲੱਗੇ ਹੋਏ ਨੇ, ਚਰਚਾ ਕਰਦੇ ਨੇ, ਉਹ ਸਾਰੇ ਕਈ ਵਾਰੀ ਐਸੇ ਪਿਛੋਕੜ ਚਲੇ ਜਾਂਦੇ ਨੇ ਕਿ ਉਹ ਪਿਛੋਕੜ ਜਾ ਕੇ ਭਵਿੱਖ 'ਚ ਤੁਰਦੇ ਹੀ ਨਹੀਂ ਜੀ। ਸੋ ਮੇਰੀ ਬੇਨਤੀ ਹੈ ਕਿ ਜਿਹੜੀ ਮੈਂ ਤੁਹਾਡੇ ਰਾਹੀਂ ਪੰਥ ਤੱਕ ਪਹੁੰਚ ਜਾਏ, ਜਥੇਦਾਰ ਸਾਹਿਬ ਤੱਕ ਪਹੁੰਚ ਜਾਏ, ਕਿ ਇਸ ਲਈ ਸਾਨੂੰ ਬੜੀ ਵੱਡੀ ਲੋੜ ਹੈ ਕਿ ਜੋ akali dal ਦਾ ਅਕਾਲੀ ਜਿਵੇਂ ਮੈਂ ਜਿਹਨੂੰ ਡਾਕਟਰ ਬਲਕਾਰ ਸਿੰਘ ਹੋਰੀਂ ਨੇ ਬੜਾ ਵਧੀਆ ਆਰਟੀਕਲ ਲਿਖਿਆ, ਅਕਾਲੀਅਤ, ਅਕਾਲੀਵਾਦ ਤੇ ਅਕਾਲੀ, ਇਹ ਤਿੰਨੇ ਸਮੇਂ ਸਿਮਟ ਜਾਂਦਾ ਹੈ।
ਜੀ। ਹੂੰ। ਹੂੰ।
ਅਕਾਲੀਅਤ ਹੈ, ਅਕਾਲੀਵਾਦ ਹੈ ਤੇ ਉਹਦੀ ਰਿਪਰੈਜ਼ੈਂਟੇਸ਼ਨ ਅਕਾਲੀ ਕਰਦੇ ਨੇ,
ਅਕਾਲੀ।
ਠੀਕ ਹੈ ਨਾ ਜੀ। ਇਹ ਜਿਹੜਾ ਖਲਾ ਹੈ, ਇਸ ਖਲਾ ਨੂੰ ਭਰਨ ਵਾਸਤੇ ਜੇਕਰ ਯਤਨ ਕਰਨਗੇ ਜਥੇਦਾਰ ਸਾਹਿਬ ਤਾਂ ਕੋਈ ਨਤੀਜੇ ਨਿਕਲਣਗੇ, ਅਦਰਵਾਈਜ਼ ਨਤੀਜੇ ਹੋ ਨਹੀਂ ਨਿਕਲ ਸਕਦੇ, ਅਦਰ ਮਨ 'ਚ ਨਤੀਜੇ ਨਹੀਂ ਨਿਕਲਣਗੇ ਤੇ ਹੋਰ ਖਲਾ ਵਧੇਗਾ, ਇਹਦੇ 'ਚ ਹੋਰ ਧਿਰਾਂ ਆ ਜਾਣਗੀਆਂ ਔਰ ਆਉਣਗੀਆਂ ਵੀ।
ਹੂੰ।
ਮੈਨੂੰ ਲੱਗਦਾ ਹੈ ਕਿ ਇਸ ਵਾਸਤੇ ਮੈਂ ਚਾਹੁੰਦਾ ਕਿ ਜਥੇਦਾਰ ਸਾਹਿਬ ਨੂੰ ਬੜੀ ਸੁਚੇਤ ਹੋ ਕੇ ਆਪਣਾ ਹੋਮਵਰਕ ਕਰ ਲੈਣ, ਵਿਦਵਾਨ ਸੱਦ ਲੈਣ।
ਹੂੰ।
ਮੈਨੂੰ ਹੈਰਾਨੀ ਕਿਸ ਗੱਲ ਦੀ ਵੀ ਹੈ ਮਨਦੀਪ ਜੀ ਕਿ ਇੰਨਾ ਵੱਡਾ ਸੰਕਟ ਕੋਲ ਆਇਆ ਹੋਵੇ ਤੇ ਜਥੇਦਾਰ ਸਾਹਿਬ ਨੇ ਕੋਈ ਵਿਦਵਾਨ ਨਾ ਸੱਦੇ ਹੋਣ, ਉਹਨਾਂ ਸਲਾਹਕਾਰ ਕੌਣ ਨੇ?
ਹੂੰ। ਹੂੰ।
ਬੌਣੇ ਬੌਣੇ ਸਲਾਹਕਾਰ ਨੇ ਉਹਨਾਂ ਦੇ, ਉਹ ਸਲਾਹਾਂ ਦੇ ਚ ਕੌਣ ਕੌਣ ਰਿਹਾ?
ਜੀ।
ਜੇਕਰ sukhbir badal ਦੇ ਸਲਾਹਕਾਰਾਂ ਕਰਕੇ ਇਹ akali dal ਦੀ ਹਾਲਤ ਹੋਈ ਹੈ ਤਾਂ ਕੀ ਮੇਰੀ ਇੱਕ ਬੇਨਤੀ ਹੈ ਜਥੇਦਾਰ ਸਾਹਿਬ ਜੀ, ਤੁਹਾਡੇ ਕੋਲ ਕੋਈ ਸਲਾਹਕਾਰ ਹੈਗੇ ਨੇ ਜਿਹੜੇ ਕਿ, ਕਿਉਂਕਿ ਸਲਾਹਕਾਰ ਐਸਾ ਹੁੰਦਾ ਹੈ ਜਿਹੜਾ ਕਿ ਸਾਰੀ ਜਿਹੜੀ ਆਗੂ ਹੈ ਉਸ ਆਗੂ ਤੋਂ ਅੱਗੇ ਸੋਚਦਾ ਹੈ, ਜੋ ਹਾਲਾਤ ਹੁੰਦੇ ਨੇ ਉਹਨਾਂ ਨੂੰ ਕਰਕੇ ਉਹ ਇੱਕ ਨਿਚੋੜ ਕੱਢ ਕੇ ਆਗੂ ਨੂੰ ਦੱਸਦਾ ਕਿ ਇਸ ਤਰੀਕੇ ਨਾਲ ਹੋਣਾ ਚਾਹੀਦਾ ਅੱਗੇ, ਅਗਰ ਇਮਾਨਦਾਰ ਹੈ, ਅਗਰ ਉਹ ਆਗੂ ਦੀ ਜਿਹੜੀ ਜਾਣਦਾ ਹੋਇਆ।
ਹੂੰ। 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 ਹੂੰ।
ਸੋ ਮੈਂ ਸਮਝਦਾ ਕਿ ਜਥੇਦਾਰ ਸਾਹਿਬ ਆਪਣਾ ਇੱਕ ਹੋਮਵਰਕ ਕਰਨ ਵਾਸਤੇ ਇਸ ਗੱਲ ਬਾਰੇ ਸੁਚੇਤ ਹੋਣ, ਜਦੋਂ ਵੀ ਜਥੇ ਸੁਖਬੀਰ ਸਿੰਘ ਆਉਣ ਉਹਨਾਂ ਨੂੰ ਦੱਸਣ ਤੁਸੀਂ ਨਹੀਂ ਕੀਤੀ, ਅਗਰ ਸਵਾਲ ਕਰਦਾ ਹੈ ਤਾਂ ਦੱਸੋ ਉਹਨੂੰ ਵੀ ਕੀ ਪੰਥਕ ਭਾਵਨਾ ਕੀ ਨੇ, ਤਰਜਮਾਨੀ ਕਿਵੇਂ ਹੋਣੀ ਚਾਹੀਦੀ ਹੈ ਜੀ।
ਹੂੰ। ਕਿਉਂਕਿ ਸਵਾਲ ਤਾਂ ਹੁਣ ਇਹ ਖੜਾ ਹੁੰਦਾ ਨਾ ਕਿ ਜੇਕਰ sukhbir badal ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਜਾਂਦੇ ਨੇ, ਉਸ ਤੋਂ ਬਾਅਦ ਜੋ ਕੁਝ ਭੁੱਲਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ, ਗੁਨਾਹ ਦੀ ਮਾਫੀ ਮੰਗ ਲੈਂਦੇ ਨੇ, ਚਲੋ ਅਕਾਲ ਤਖਤ ਸਾਹਿਬ ਦੇ ਉੱਤੇ ਮਾਫੀ ਮਿਲ ਜੂਗੀ, ਪਰ ਪੰਜਾਬ ਦੀ ਸਿੱਖ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਕੀ sukhbir badal ਦੀ, ਨਾ ਕਿ akali dal ਦੀ, sukhbir badal ਦੀ ਵਾਪਸੀ ਹੋਵੇਗੀ? ਸਵਾਲ ਤਾਂ ਵੱਡਾ ਇਹ ਹੈ ਨਾ। ਹੁਣ ਮਾਫੀ ਉੱਥੋਂ ਮਿਲ ਜੂਗੀ ਪਰ ਲੋਕ ਮਾਫ ਕਰ ਦੇਣਗੇ, ਜਾਂ ਫਿਰ 27 ਦੇ ਵਿੱਚ ਜੋ 2012 ਵਾਲਾ akali dal ਸੀ, 2007 ਵਾਲਾ akali dal ਸੀ, ਕੀ ਉਹ ਵੇਖਣ ਨੂੰ ਮਿਲੇਗਾ?
ਹੁਣ ਸਵਾਲ ਇਹ ਹੈ, ਕਿਉਂਕਿ ਉਹ ਚਰਚਾਵਾਂ ਇੱਕ ਪਾਸੇ ਹੋਰ ਚੱਲ ਪਈਆਂ, ਜਿਸ ਤਰ੍ਹਾਂ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੇ ਵੀ ਕਿਹਾ ਜਾਂ ਹੋਰ ਵੀ ਗੱਲਾਂ ਚੱਲੀਆਂ ਨੇ, ਕਹਿੰਦੇ ਵੀ ਜਿਹੜੀ 2024 ਦੀਆਂ ਚੋਣਾਂ ਦੌਰਾਨ ਜਿਹੜੇ ਪਾਰਟੀ ਦੇ ਫੰਡ ਦਿੱਤੇ ਗਏ ਸੀ, ਸਿਰਫ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਦਿੱਤੇ ਗਏ ਨੇ, 60 ਲੱਖ ਦੇ ਲਗਭਗ ਕਿਹਾ ਜਾਂਦਾ ਹੈ। ਦੂਜਾ ਅਨਿਲ ਜੋਸ਼ੀ ਜਿਹੜੇ ਅੰਮ੍ਰਿਤਸਰ ਤੋਂ ਉਮੀਦਵਾਰ ਸਨ, ਉਹਨਾਂ ਨੂੰ ਕਹਿੰਦੇ 40 ਲੱਖ ਰੁਪਏ ਫੰਡ ਦਿੱਤਾ ਗਿਆ। ਬਾਕੀ 11 ਜਿਹੜੇ ਉਮੀਦਵਾਰ ਸੀ ਉਹਨਾਂ ਨੂੰ ਕਿਸੇ ਨੂੰ ਕੋਈ ਫੰਡ ਨਹੀਂ ਦਿੱਤਾ ਗਿਆ। ਇਹ ਵੀ ਕਿਤੇ ਨਾ ਕਿਤੇ ਪਾਰਟੀ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ।
ਦੇਖੋ, ਜਿਹੜੇ ਫੰਡ ਦੀ ਗੱਲ ਹੈ ਨਾ ਜੀ, ਇਹ ਤਾਂ ਇੱਕ ਵੱਖਰਾ ਮੁੱਦਾ ਹੈ। ਉਹ ਠੀਕ ਹੈ, ਪਾਰਟੀ ਕੋਲ ਫੰਡਸ ਹੁੰਦੇ ਨੇ।
ਹੂੰ
ਦੇਖੋ, ਜਿਹੜੀ ਗੱਲ ਦਾ sukhbir badal ਫਾਇਦਾ ਲੈ ਰਹੇ ਆ, ਜਿਹੜੇ ਕਿ ਦੂਜੇ ਆਗੂ ਨੇ ਉਹਨਾਂ ਕੋਲ, ਉਹ ਉਹਨਾਂ ਨੂੰ ਜਾ ਕੇ ਉਹਦੀ ਗੱਲ ਸੁਣਨੀ ਪੈਂਦੀ ਹੈ ਕਿ sukhbir badal ਇੱਕ ਬੜਾ ਵੱਡਾ ਕਾਰਪੋਰੇਟ ਹੈ, ਉਹਦੇ ਕੋਲ ਬਿਜ਼ਨਸ ਨੇ, ਉਹਨੇ ਰਾਜਨੀਤੀ ਨੂੰ ਬਿਜ਼ਨਸ ਬਣਾਇਆ ਹੋਇਆ ਹੈ।
ਹੂੰ
ਉਹ CEO ਵਾਂਗੂ ਕੰਮ ਕਰਦਾ, ਉਹ ਜਥੇਦਾਰੀ ਕਲਚਰ ਦੇ ਵਿੱਚ ਨਹੀਂ ਆਇਆ ਹੋਇਆ। ਇਸ ਗੱਲ ਸਮਝ ਲਈਏ, ਇਹ ਹੋ ਗਿਆ ਬਾਈ ਐਕਸੀਡੈਂਟ ਹੋ ਗਿਆ।
ਹੂੰ
ਸੁਖਬੀਰ ਪ੍ਰਕਾਸ਼ ਸਿੰਘ ਬਾਦਲ ਨੇ ਸਾਰੀ ਜਿਹੜੀ ਜਥੇਦਾਰ ਕਲਚਰ ਸੀ ਸਾਰੀ ਮਾਰਤੀ, ਕਮਜ਼ੋਰ ਕਰਤੀ, ਆਪਣੇ ਮੁੰਡੇ ਨੂੰ ਅੱਗੇ ਲਿਆ।
ਹੂੰ
ਔਰ ਜਿਹੜੇ ਜਿਹੜੇ ਬੰਦੇ ਉਹਨਾਂ ਦੇ ਆਖਰ ਜਿਹੜੀ ਉਹਨਾਂ ਨੇ ਬੜੀ ਸੋਚ ਸਮਝ ਕੇ ਜਿਹੜੇ ਮੁੰਡੇ, ਜਿਹੜੇ ਲੋਕ ਆਗੂ ਉਹਦੇ ਆਉਣ ਵਾਲੇ ਸਮੇਂ 'ਚ ਉਹਦੇ ਕੋਲ ਰੁਕਾਵਟ ਬਣ ਸਕਦੀ ਸੀ ਉਹਦੇ 'ਚ, ਉਹਨਾਂ ਨੂੰ ਹੌਲੀ ਹੌਲੀ ਖਤਮ ਕਰਤਾ। ਹੁਣ ਸੁਖਬੀਰ ਜੀ ਇਕੱਲਾ ਹੈ, ਆਗੂ ਪਰੇ ਹੋ ਗਏ ਨੇ।
ਹੂੰ
ਇਹ ਆਗੂ ਪਹਿਲਾਂ ਨਾਲ ਸੀਗੇ, ਗੱਲ ਬੜੀ ਸਮਝ ਠੀਕ ਹੈ ਕਿ ਲਾਵਾ ਫਟਦਾ ਹੁੰਦਾ ਹੈ, ਲਾਵਾ ਧਰਤੀ ਦੇ ਕੰਮ ਕਰਦਾ ਹੁੰਦਾ ਹੈ।
ਜੀ। ਹੂੰ
ਔਰ ਜਦੋਂ ਚੋਣਾਂ ਤੋਂ ਬਾਅਦ ਹਾਰ ਗਏ, ਜਦੋਂ ਦੇਖੋ ਚੋਣਾਂ ਦੇ ਵਿੱਚ ਮਨਦੀਪ ਜੀ ਹਰ ਆਗੂ ਆਪਣਾ ਕੈਰੀਅਰ ਸੰਭਾਲਦਾ ਹੈ। ਇਹ ਰਾਜਨੀਤਿਕ ਪੋਲੀਟੀਸ਼ੀਅਨ ਨੇ ਨਾ, ਪ੍ਰੋਫੈਸ਼ਨ, ਇਹਨਾਂ ਨੇ ਰਾਜਨੀਤਿਕ ਕੰਮ ਕਰਨਾ ਹੁੰਦਾ ਹੈ।
ਹੂੰ
ਜਦੋਂ ਦੇਖਿਆ ਕਿ sukhbir badal ਤਾਂ ਅਕਾਲੀ ਸੀਟਾਂ ਨਹੀਂ ਦਵਾ ਸਕਦਾ, ਵੋਟਾਂ ਨਹੀਂ ਦਵਾ ਸਕਦਾ, ਉਹਨੇ ਬਗਾਵਤ ਕਰਤੀ, ਕੋਈ ਦੋ ਰਾਵਾਂ ਨਹੀਂ।
ਬਿਲਕੁਲ। ਹੂੰ ਬਿਲਕੁਲ।
ਜਿਹੜੀ ਇੱਕ ਆਗੂ ਨਾਲ ਗੱਲ ਜਿਹੜਾ ਸਾਡੇ ਹਲਕੇ ਦੇ ਵਿੱਚ akali dal ਦਾ ਸੀਗਾ ਵੀ ਤੁਸੀਂ ਕਿਉਂ ਹਾਰੇ, ਉਹਦਾ ਕਹਿਣਾ ਸੀਗਾ ਮੈਨੂੰ akali dal ਨੇ ਹਰਾਇਆ, ਮੈਂ ਆਪਣਾ ਤੌਰ ਤੇ ਨਹੀਂ ਹਾਰਿਆ, ਉਹ ਬੰਦਾ ਕੰਮ ਕਰ ਰਿਹਾ।
ਹੂੰ ਹੂੰ
ਸਵਾਲ ਇਹ ਹੈ ਕਿ ਜਦੋਂ ਪਾਰਟੀ ਨੇ ਹਰਾ ਦਿੱਤਾ, ਪਾਰਟੀ ਜਿਹੜੀ ਹੈ ਉਹਨੂੰ ਵੋਟਾਂ ਨਹੀਂ ਜਿਤਾ ਸਕਦੀ, ਤਾਂ ਫਿਰ ਬਗਾਵਤ ਹੋ ਗਈ ਨਾ ਜੀ। ਹੁਣ ਮੁੱਦਾ ਤਾਂ ਇਹ ਹੈ ਕਿ ਦੇ ਵਿੱਚ ਕਿਹੜਾ ਆਗੂ ਵੋਟਾਂ ਦਵਾ ਸਕਦਾ ਹੈ, ਜੋ ਆਪਾਂ ਕਹਿ ਸਕਦੇ ਹਾਂ vote catching device.
ਹੂੰ
Vote catching device ਤੇ ਵੋਟਾਂ ਪੈਂਦੀਆਂ ਨੇ, ਕੁਝ ਕੰਮ ਕੀਤਾ ਹੁੰਦਾ ਹੈ, ਸਿਧਾਂਤ ਤੇ ਵਿਚਾਰਧਾਰਾ ਤੇ ਪੈ ਜਾਂਦੀਆਂ ਨੇ, ਲੋਕਾਂ ਦਾ ਜਿਹੜਾ ਵਿਜ਼ਨ ਹੁੰਦਾ ਹੈ, ਜੋ ਵਿਜ਼ਨ ਦੇ ਕੇ ਦਿੰਦੇ ਆ ਲੋਕਾਂ ਨੂੰ, ਉਹਨਾਂ ਦੇ ਆ ਕੇ ਲੋਕ ਵੋਟਾਂ ਪਾਉਂਦੇ ਨੇ ਵਿਸ਼ਵਾਸ ਕਰਕੇ, ਠੀਕ ਹੈ।
ਹੂੰ
ਤੇ ਆਮ ਆਦਮੀ ਪਾਰਟੀ ਨੇ ਇਸ ਲਈ ਹੋਇਆ ਨਾ ਜੀ। ਹੁਣ ਜੇ ਤੁਸੀਂ ਗੱਲ ਕਰਦੇ ਹੋ ਕਿ ਕੀ 27 ਦੇ ਵਿੱਚ ਅਸਲ ਟਾਰਗੇਟ 27 ਹੈ ਨਾ ਜੀ, ਭਾਵੇਂ ਤੁਸੀਂ ਜ਼ਿਮਨੀ ਚੋਣਾਂ ਬਾਕੀ ਰੱਖ ਦਿਓ, 27 ਹੈ।
ਜੀ। ਹੂੰ
ਜਥੇਦਾਰ ਸਾਹਿਬ ਨੂੰ ਇਸ ਗੱਲ ਬਾਰੇ ਸੁਚੇਤ ਰਹਿਣਾ ਚਾਹੀਦਾ ਹੈ ਕਿ ਇਹ ਆਖਰੀ ਮੌਕਾ ਹੈ akali dal ਲਈ ਕਿ ਜੇਕਰ ਉਹ 14, 17, 22, 19, 22, 24 ਚ ਇਹ akali dal ਨਹੀਂ ਰਿਵਾਈਵ ਹੋ ਗਿਆ, ਤਾਂ ਐਸੀ ਕਿਹੜੀ ਗਿੱਦੜ ਸਿੰਘੀ ਆ ਜਾਏਗੀ ਕੋਲ ਜਾਂ ਜਥੇਦਾਰ ਸਾਹਿਬ ਕੋਲ ਜਾਂ ਇਹਨਾਂ ਆਗੂਆਂ ਕੋਲ, ਇਹ ਫਿਰ ਜਿੱਤ ਜਾਣਗੇ।
ਹੂੰ
ਉਹ ਕੋਈ ਕਿੱਧਰ ਸੀਗੀ, ਇਸ ਨਹੀਂ ਆਏਗੀ ਜਦ ਤੱਕ ਤੁਸੀਂ ਮੇਨ ਇਸ਼ੂ ਨੂੰ ਡਿਸਕਸ ਨਹੀਂ ਕਰਦੇ।
ਹੂੰ
ਸੋ ਮੈਂ ਸਮਝਦਾ ਕਿ ਸੁਖਬੀਰ ਬਾਦਲ ਦੀ ਲੀਡਰਸ਼ਿਪ ਅਗਰ ਜਥੇਦਾਰ ਸਾਹਿਬ ਕਿਸੇ ਨਾ ਕਿਸੇ ਰੂਪ ਵਿੱਚ ਇਹਦਾ ਹੱਲ ਫੈਸਲਾ ਨਹੀਂ ਕਰਦੇ ਤੇ ਇਹਨਾਂ ਨੂੰ ਐਵੇਂ ਛੱਡ ਦਿੰਦੇ ਨੇ ਵੀ ਤੁਸੀਂ ਜੋ ਗਲਤੀਆਂ ਕੀਤੀ ਠੀਕ ਹੈ ਮੰਨ ਲਈ, ਮੰਨ ਲਏਗਾ ਵੀ ਹੋ ਗਈਆਂ ਗਲਤੀਆਂ ਸਾਡੇ ਕੋਲ, ਕੁਛ ਗੱਲ ਨਹੀਂ ਲਗਾ ਦਿਓ।
ਹੂੰ
ਪਰ ਮੇਰਾ ਫਿਰ ਸਵਾਲ ਹੈ, ਜਿਹੜੇ ਸਾਰੇ ਨੌਜਵਾਨ ਵੀ ਕਰ ਰਹੇ ਨੇ, ਐਨਾਲਿਸਟ ਵੀ ਕਰ ਰਹੇ ਨੇ, ਕੀ ਮਾਫੀ ਦੇਣ ਨਾਲ akali dal ਰਿਵਾਈਵ ਹੋ ਜਾਏਗਾ? ਕੀ ਸੁਖਬੀਰ ਬਾਦਲ ਲੀਡਰਸ਼ਿਪ ਨਾਰਾਜ਼ ਤਰ੍ਹਾਂ ਸਵੀਕਾਰ ਕਰ ਲਏਗਾ?
ਹੂੰ
ਕੀ ਲੋਕ ਸੁਖਬੀਰ ਬਾਦਲ ਤੋਂ ਜਿਹੜੇ ਗੁਨਾਹ ਹੋਏ ਨੇ ਉਹਨਾਂ ਦੀ ਭਰਪਾਈ ਕਿਵੇਂ ਹੋਏਗੀ ਕਿ ਸਿੱਖ ਫਿਰ ਵਿਸ਼ਵਾਸ ਕਰ ਲੈਣਗੇ? ਮੁੱਦਾ ਮਨਦੀਪ ਜੀ ਕ੍ਰੈਡੀਬਿਲਟੀ ਦਾ, ਵਿਸ਼ਵਾਸ ਯੋਗਤਾ ਗੁਆਚੀ ਮਨਦੀਪ ਜੀ ਇਹ ਸੁਖਬੀਰ ਬਾਦਲ ਦੀ, ਉਹ ਵਿਸ਼ਵਾਸ ਯੋਗਤਾ ਕਿਵੇਂ ਬਣੇਗੀ?
ਹੂੰ ਬਿਲਕੁਲ। ਹੂੰ
This is the point. ਜਾਂ ਤਾਂ ਦੇਖੋ ਮੇਰੇ ਕੋਲ ਰੋਡ ਮੈਪ ਹੈ, ਮੈਂ ਦੱਸ ਸਕਦਾ, ਮੈਂ ਉਹਨਾਂ ਦੇ ਬੰਦੇ ਨੂੰ ਪੁੱਛਿਆ ਵੀ ਹੈ ਕਿ ਤੁਸੀਂ ਅੰਮ੍ਰਿਤਸਰ ਵਿਖੇ ਫੌਰੀ ਤੌਰ ਤੇ ਜੋ ਵੀ ਫੈਸਲਾ ਹੁੰਦਾ ਹੈ, ਤੁਸੀਂ ਆਪਣੇ ਸਾਰੇ ਪਿਛਲੇ ਜਿਹੜੇ ਗੁਨਾਹ ਧੋਣ ਵਾਸਤੇ ਇੱਕ ਬੜੀ ਵੱਡੀ ਪੰਥਕ ਕਾਨਫਰੰਸ ਕਰੋ।
ਬਿਲਕੁਲ। ਹੂੰ
ਜਿਵੇਂ ਮੋਗੇ ਕਾਨਫਰੰਸ ਕਰਕੇ ਇੱਕ ਨਵਾਂ ਸ਼ਿਫਟ ਲਈ, ਉਹਦਾ ਸ਼ਿਫਟ ਦਾ ਕੀ ਨਤੀਜਾ ਨਿਕਲਿਆ ਵੱਖਰੀ ਗੱਲ ਹੈ।
ਹੂੰ
ਜੇਕਰ ਤੁਸੀਂ ਨਵੀਂ ਸ਼ਿਫਟ ਪੰਥਕ ਸੁਰ ਚ ਲੈਣੀ ਹੈ ਤਾਂ ਅੰਮ੍ਰਿਤਸਰ ਵਿਖੇ ਇੱਕ ਪੰਥਕ ਕਾਨਫਰੰਸ ਕਰੋ, ਬੜੀ ਇਤਿਹਾਸਕ ਹੋਵੇ, ਪੂਰਾ ਹੋਮਵਰਕ ਕੀਤਾ ਜਾਵੇ, ਪੂਰਾ ਉਹਦੇ ਧਰਾਤਲ ਤਿਆਰ ਕਰਕੇ ਉਹਦੇ ਜਿਹੜੀ ਸ਼ਿਫਟ ਹੈ, ਕਿਉਂਕਿ ਹੁਣ ਸਾਡਾ ਕਿਸੇ ਨੇ ਬਾਂਹ ਨਹੀਂ ਫੜਨੀ।
ਜੀ। ਹੂੰ
ਮੇਰੀ ਗੱਲ ਸਮਝ ਲਓ ਮਨਦੀਪ ਜੀ, akali dal ਸੁਖਬੀਰ ਬਾਦਲ ਦੀ ਕਿਸੇ ਨੇ ਬਾਂਹ ਨਹੀਂ ਫੜਨੀ।
ਹੂੰ
ਇਹ ਉਹਦੇ ਅੰਦਰੋਂ ਜੇਕਰ ਕੋਈ ਪੰਥਕ ਸੁਖਬੀਰ ਬਾਦਲ ਨਿਕਲਿਆ ਆਉਂਦਾ ਹੈ, ਅਗਰ ਕੋਈ ਉਹਦੇ ਚੋਂ ਵਿਚਾਰਧਾਰਾ ਹੋ ਜਾਂਦਾ ਹੈ, ਸਾਰੀ ਸਥਿਤੀ ਬਣ ਜਾਂਦੀ ਹੈ, ਇੱਕ ਤਰ੍ਹਾਂ ਦਾ ਗਵਾਨਾ ਕਹਿੰਦੇ ਕਹਿੰਦੇ ਕਿ ਧੋ ਲਿਆ ਜਾਂਦਾ ਆਪਣਾ ਸਾਰੇ ਪਾਪ, ਤਾਂ ਉਹ ਪੰਥਕ ਕਾਨਫਰੰਸ ਕਰਕੇ ਕੁਝ ਇੱਕ ਏਜੰਡਾ ਲਿਆਓ, ਕੁਝ ਪੰਥਕ ਏਜੰਡਾ ਵੀ ਲਿਆਓ, ਅਕਾਲ ਤਖਤ ਸਾਹਿਬ ਨੂੰ ਕਿਵੇਂ ਖਰੀ ਕਰਨਾ, ਅਕਾਲ ਤਖਤ ਸਾਹਿਬ ਨੂੰ ਕੀ ਜਿਹੜੀ ਉਹਨਾਂ ਦੀ ਨਿਯੁਕਤੀ ਜਿਹੜੀ ਹੈ ਉਹਨਾਂ ਦੇ ਜਥੇਦਾਰ ਸਾਹਿਬ ਦੀ ਕਿਵੇਂ ਪੰਥ ਕਰੇ, ਸ਼੍ਰੋਮਣੀ ਕਮੇਟੀ ਦੇ ਨਿਕਲੇ, ਸ਼੍ਰੋਮਣੀ ਕਮੇਟੀ ਕੀ ਸੁਧਾਰ ਲਿਆਂਦੇ ਜਾਣੇ ਚਾਹੀਦੇ ਨੇ।
ਜੀ। ਹੂੰ
ਬੜਾ ਵੱਡਾ ਕੰਮ ਪਿਆ ਜੀ, ਅਜੇ 100 ਸਾਲ ਹੋ ਗਏ ਜਥੇਬੰਦੀ ਬਣੇ ਹੋਏ, ਅਜੇ ਤੱਕ ਸੁਧਾਰਾਂ ਦੀ ਗੱਲ ਬਹੁਤ ਬੜੀ ਵੱਡੀ ਸਪੇਸ ਬਣੀ ਹੋਈ ਹੈ। ਸਿੱਖ ਸੰਸਥਾਵਾਂ ਨੂੰ ਕਿਵੇਂ ਸ਼ਕਤੀਸ਼ਾਲੀ ਕੀਤਾ ਜਾਵੇ, ਸਿੱਖ ਵਿੱਦਿਅਕ ਮਾਡਲ ਕੀ ਹੋਏ ਸਾਡਾ।
ਹੂੰ
ਅੱਜ ਮੈਂ ਜਥੇਦਾਰ ਸਾਹਿਬ ਦਾ ਪੜ੍ਹ ਰਿਹਾ ਸੀਗਾ, ਪੰਜਾਬ ਚ ਆਏ ਸੀ ਉਹ, ਉਹਨਾਂ ਨੇ ਫਿਰ ਇੱਕ ਬਿਆਨ ਦਿੱਤਾ ਹੈ, ਮੈਂ ਫਿਰ ਕਹਿ ਰਿਹਾ ਕਿਉਂਕਿ ਇਹਨਾਂ ਨੇ ਬਿਆਨ ਪਹਿਲਾਂ ਵੀ ਦੇ ਚੁੱਕੇ ਨੇ ਕਿ ਸਿੱਖ ਪੰਥ ਦਾ ਸ਼੍ਰੋਮਣੀ ਚੀਫ ਸਾਹਿਬ ਦੀਵਾਨ ਜਿਹੜੀ ਹੈ ਉਹ ਕੋਸ਼ਿਸ਼ ਕਰੇ ਜਾਂ ਅਸੀਂ ਕੋਸ਼ਿਸ਼ ਕਰਾਂਗੇ ਛੇਤੀ ਸਥਾਪਿਤ ਕਰਦੇ ਕਿ ਸਿੱਖ ਵਿੱਦਿਅਕ ਬੋਰਡ ਸਥਾਪਿਤ ਕੀਤਾ ਜਾਏਗਾ।
ਹੂੰ
ਉਹ ਸਵਾਲ ਬੜਾ ਵੱਡਾ ਹੈ।
ਹੂੰ ਬਿਲਕੁਲ।
ਮੈਂ ਤਾਂ ਵਰਫੀ ਕੀ ਕਰਕੇ ਸੁਣ ਦਿੱਤਾ ਹੈ ਅੱਜ ਤੋਂ 20 ਸਾਲ ਪਹਿਲਾਂ ਸਿੱਖ ਵਿੱਦਿਅਕ ਬੋਰਡ ਜਦੋਂ ਡੂੰਗਰ ਸਾਹਿਬ ਪ੍ਰਧਾਨ ਸੀਗੇ। ਸਵਾਲ ਹੈ ਵੀ ਇਹ ਜਥੇਦਾਰ ਸਾਹਿਬ ਹੋਣ ਚਾਹੇ ਅਕਾਲੀ ਆਗੂ ਹੋਣ, ਧਰਾਤਲ ਤੇ ਠੋਸ ਕੰਮ ਨਹੀਂ ਕਰਦੇ।
ਜੀ।
ਅਗਰ ਫਰਜ਼ ਕਰੋ ਉਸ ਪੰਥ ਦੇ ਵਿੱਚ ਆ ਕੇ ਇਹ ਸਾਰੇ ਮੁੱਦੇ ਆ ਜਾਣ, ਪੰਜਾਬ ਦੀ ਆਰਥਿਕਤਾ ਨੂੰ ਕਿਵੇਂ ਸੁਧਾਰਿਆ ਜਾ ਸਕਦਾ ਹੈ, ਪੰਜਾਬ ਦੇ ਜਿਹੜੇ ਲੋਕਾਂ ਦੇ ਕਿਸਾਨੀ ਦੇ ਮੁੱਦੇ ਕੀ ਨੇ, ਉਹਨਾਂ ਨੂੰ ਅਸੀਂ ਕਿਵੇਂ ਲਿਆ ਕੇ ਠੀਕ ਕਰ ਸਕਦੇ ਹਾਂ, ਅਸੀਂ ਮਤਲਬ ਜਿਹੜੇ ਦਲਿਤਾਂ ਦੀ ਕਿਸਾਨਾਂ ਦਾ ਜਿਹੜਾ ਵੋਟ ਬੈਂਕ akali dal ਦਾ ਰਿਹਾ ਹੈ ਜਾਂ ਜਿਹੜਾ ਵੋਟ ਬੈਂਕ ਜਿਹੜਾ ਡਿਸਾਈਡ ਕਰਦਾ ਸਾਰੀ ਪੰਜਾਬ ਦੀ ਪੋਲਿਟੀ ਨੂੰ, ਚਾਹੇ ਦਲਿਤ ਨੇ, ਚਾਹੇ ਕਮਜ਼ੋਰ ਲੋਕ ਨੇ, ਚਾਹੇ ਵਪਾਰੀ ਲੋਕ ਨੇ, ਚਾਹੇ ਭਾਈਚਾਰਾ ਹੈਗਾ, ਚਾਹੇ ਈਸਾਈ ਭਾਈਚਾਰਾ, ਸਾਰੇ ਭਾਈਚਾਰੇ ਨਾਲ ਲੈ ਕੇ akali dal ਇੱਕ ਰੋਡ ਮੈਪ ਲੈ ਕੇ ਆ ਉਸ ਪੰਥਕ ਕਾਨਫਰੰਸ, ਔਰ ਫਿਰ ਸੀਰੀਅਸਲੀ ਕੰਮ ਕਰੇ।
ਹੂੰ ਹੂੰ ਹੂੰ
ਸੁਖਬੀਰ ਸਿੰਘ ਬਾਦਲ ਜਿਹੜੇ ਵੀ ਆਗੂ ਹੋਣ, ਚਾਹੇ ਦੇਖੋ ਦੂਜੀ ਵੱਡੀ ਗੱਲ ਹੈ, ਇਸ ਲਈ ਗੁਰਪ੍ਰਤਾਪ ਸਿੰਘ ਵਡਾਲਾ ਇੱਕ ਨਵਾਂ ਆਗੂ ਉੱਭਰਿਆ ਕਿ ਉਹਨਾਂ ਕੋਲ ਕੋਈ ਰੋਡ ਮੈਪ ਹੈ, ਉਹਨਾਂ ਨੂੰ ਐਡਰੈਸ ਕਰਦਾ।
ਹੂੰ।
ਮੈਂ ਇਹ ਜਿਹੜੀ ਤੁਹਾਡੀ ਵੀਡੀਓ ਬਣਾ ਰਿਹਾ ਮਨਦੀਪ ਜੀ, ਉਹਦੇ ਤਿੰਨ ਤਿੰਨ ਪਾਤਰ ਨੇ, ਇਹਨੂੰ ਮੈਂ ਐਡਰੈਸ ਕਰ ਰਿਹਾ ਇੱਕੋ ਸਮੇਂ ਵਿੱਚ, ਰਘਵੀਰ ਸਿੰਘ ਜੀ, ਸੁਖਬੀਰ ਸਿੰਘ ਬਾਦਲ ਐਂਡ ਗੁਰਪ੍ਰਤਾਪ ਸਿੰਘ ਵਡਾਲਾ, ਤੇ ਚੌਥੀ ਪੰਥਕ ਧਿਰਾਂ।
ਜੀ। ਹੂੰ। ਜੀ।
ਇਹ ਮੈਂ ਅੱਗੇ ਸੋ ਮੈਂ ਸਮਝਦਾ ਕਿ ਇਹ ਸਾਰੇ ਬੈਠ ਕੇ ਇੱਕ ਵੱਡਾ ਪੰਜਾਬ ਦਾ ਵਿਜ਼ਨ ਲੈ ਕੇ ਆਉਣ, ਇੱਕ ਪੰਜਾਬ ਏਜੰਡਾ ਲੈ ਕੇ ਆਉਣ। ਮੇਰੇ ਕੋਲ ਸਾਰਾ ਲਿਖਿਆ ਪਿਆ, ਜਾਂ ਤਾਂ ਤੁਸੀਂ ਕਿਤੇ ਲੈ ਕੇ ਆਉਣਾ, ਲਓ ਮੇਰੇ ਕੋਲ, ਮੇਰਾ ਗੇਟ ਟੱਪ ਆਓ, ਮੈਂ ਤੁਹਾਨੂੰ ਦੇਣ ਨੂੰ ਤੁਸੀਂ ਤਿਆਰ ਹਾਂ।
ਹੂੰ।
ਸੋ ਮੇਰੀ ਬੇਨਤੀ ਹੈ ਕਿ ਇਸ ਤਰ੍ਹਾਂ ਪੰਥਕ ਕਾਨਫਰੰਸ ਕਰ ਲੈ ਔਰ ਫਿਰ ਆ ਕੇ ਇੱਕ ਵੱਡੀ ਮੁਹਿੰਮ ਚਲਾਈ ਜਾਵੇ ਲੋਕਾਂ ਦੇ ਵਿੱਚ ਜਾਣ ਦੀ, ਲੋਕਾਂ ਦੇ ਸ਼ੰਕੇ ਨਿਵਰਤ ਕਰਨ ਦੀ, ਔਰ ਬਿਲਕੁਲ ਨਿਮਰਤਾ ਹੋ ਕੇ, ਨਿਮਰ ਹੋ ਕੇ ਇੱਕ ਜਿਹੜੀ ਸਾਰੀ ਗੱਲਾਂ ਹੋ ਜਾਣਗੀਆਂ। ਜੇ ਅਕਾਲ ਤਖਤ ਮਾਫੀ ਕਰ ਦੇਵੇ, ਫਿਰ ਲੋਕਾਂ ਕੋਲ ਜਾ ਕੇ ਮਾਫੀ ਮੰਗੇ, ਲੋਕਾਂ ਕੋਲ ਜਾ ਕੇ ਬੈਠੇ, ਲੋਕਾਂ ਸੱਥਾਂ 'ਚ ਬੈਠੇ, ਸੁਖਬੀਰ ਸਿੰਘ ਰਾਜਨੀਤੀ ਕਰੇ, ਸਰਦੀ ਰਾਜਨੀਤੀ ਜੋ ਸੰਘਰਸ਼ ਛੱਡਿਆ ਜਾ ਚੁੱਕਾ ਹੈ ਮਨਦੀਪ ਜੀ, ਉਸ ਨੂੰ ਉਹਦੀ ਲੜੀ ਤੋਰੋ।
ਹੂੰ।
ਸੋ ਮੈਂ ਸਮਝਦਾ ਕਿ ਇਸ ਤਰ੍ਹਾਂ ਕਰਕੇ ਅਗਰ ਫਸਲ ਹੋ ਤਾਂ ਪੰਜਾਬ ਦੇ ਵਿੱਚ ਅਕਾਲੀ ਰਾਜਨੀਤੀ ਜਾਂ ਪੰਜਾਬ ਸਿੱਖ ਰਾਜਨੀਤੀ ਹੋਰ ਸ਼ਕਤੀਸ਼ਾਲੀ ਬਣ ਸਕਦੀ ਹੈ।
ਹੂੰ।
ਜੇਕਰ ਇਸ ਤਰ੍ਹਾਂ ਨਹੀਂ ਹੋਏਗਾ ਮਨਦੀਪ ਜੀ, ਤਾਂ ਹੋਰ ਕੰਮ ਖਰਾਬ ਹੋਏਗਾ। ਜਿਹੜੀ ਧਿਰ ਜਿਹੜੀ ਹੈ, ਮੇਰੀ ਗੱਲ ਯਾਦ ਰੱਖੋ, ਜਿਹੜੀ ਪੰਥਕ ਧਿਰਾਂ ਜਿਹੜੀਆਂ ਇਸ ਵੇਲੇ 2 MP ਬਣ ਗਏ ਨੇ ਜਾਂ ਹੋਰ ਸਾਰੀਆਂ ਜਿਹੜੀ ਧਿਰਾਂ ਅਗਰ ਇਕੱਠੀਆਂ ਹੋ ਜਾਣ ਤਾਂ ਇਹ 25 ਤੋਂ 30% ਤੱਕ ਵੋਟ ਬੈਂਕ ਦਾ ਉਹਨਾਂ ਕੋਲ ਪਿਆ ਹੈ ਜੀ। ਉਹ 25 ਤੋਂ 30% ਵੋਟ ਹੀ ਟੱਕੀ ਫਿਰਦਾ ਹੈ, ਚਾਹੇ ਕਦੀ ਆਮ ਆਦਮੀ ਪਾਰਟੀ ਕੋਲ ਜਾਂਦਾ, ਕਦੀ ਕਾਂਗਰਸ ਕੋਲ ਜਾਂਦਾ, ਕਦੀ ਕਿਸੇ ਪਾਸੇ ਜਾਂਦਾ, ਕਦੀ ਚੁੱਪ ਕਰਿਆ ਜਾਂਦਾ।
ਹੂੰ।
ਸੋ ਮੇਰੀ ਬੇਨਤੀ ਹੈ ਜਥੇਦਾਰ ਸਾਹਿਬ ਨੂੰ ਕਿ ਇਹ ਸੋਚ ਕੇ ਤੁਸੀਂ ਪੰਥਕ ਭਾਵਨਾਵਾਂ ਕੀ ਨੇ ਇਹ ਦੱਸੋ, ਇਹ ਡਿਟੇਲ ਦੱਸੋ ਸਾਨੂੰ ਸਾਰੇ ਪੰਥ ਨੂੰ, ਔਰ ਤਰਜਮਾਨੀ ਕਿਵੇਂ ਹੋ ਸਕਦੀ ਹੈ ਇਹ ਬਾਰੇ ਦੱਸੋ ਜੀ।
ਜੀ ਠੀਕ ਭਾਈ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ, ਜੇਕਰ sukhbir badal ਜਲ ਬਾਗੀ ਧੜਾ ਹੈ, ਇਹ ਜਥੇਦਾਰ ਹੋਰੇ ਵੱਲੋਂ ਇੱਕ ਮੰਚ ਦੇ ਉੱਤੇ ਇਕੱਠੇ ਨਹੀਂ ਕੀਤੇ ਜਾਂਦੇ, ਤਾਂ ਜੇਕਰ ਇਸੇ ਦਾ ਵਖਰੇਵੇਂ ਰਹੇ, ਲੋਕ ਇਹਨਾਂ ਤੋਂ ਨਾਰਾਜ਼ ਰਹੇ, ਕੀ ਉਸ ਤੋਂ ਇਲਾਵਾ ਜਿਵੇਂ ਗੱਲ ਕੀਤੀ ਆਪਣੇ ਖਡੂਰ ਸਾਹਿਬ ਦੀ ਸੀਟ ਦੀ ਜਾਂ ਫਿਰ ਹਰਪ੍ਰੀਤ ਕੌਰ ਦੀ, ਜਿਹਨੂੰ ਉੱਥੇ ਪੰਥਕ ਧਿਰਾਂ ਦੇ ਵੱਲੋਂ ਦੋਵੇਂ ਜਿੱਤ ਪ੍ਰਾਪਤ ਕੀਤੀ ਗਈ ਹੈ, ਜੇਕਰ ਫਿਰ ਇਹਨਾਂ ਨੂੰ ਛੱਡ ਕੇ ਕੋਈ ਹੋਰ ਨਵੀਂ ਪਾਰਟੀ, ਖੇਤਰੀ ਪਾਰਟੀ, ਸਿੱਖਾਂ ਦੀ ਪਾਰਟੀ ਕੋਈ ਹੋਂਦ ਦੇ ਵਿੱਚ ਆਉਂਦੀ ਹੈ, ਜਿਵੇਂ ਭਾਈ ਅੰਮ੍ਰਿਤਪਾਲ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਦਾ ਬਿਆਨ ਦਿੱਤਾ ਗਿਆ ਵੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੀ ਤਿਆਰੀ ਕਰੋ, ਜੇਕਰ ਸਿਆਸਤ ਦੇ ਵਿੱਚ ਵੀ ਕੋਈ ਇਹੋ ਜਿਹਾ ਉਹਨਾਂ ਦਾ ਐਲਾਨ ਕੀਤਾ ਜਾਂਦਾ ਕਿ ਅਸੀਂ ਕੋਈ ਪਾਰਟੀ ਬਣਾ ਰਹੇ, ਕਿ ਲੱਗਦਾ ਕਿ ਉਹਦਾ ਨੁਕਸਾਨ ਇਹਨਾਂ ਨੂੰ ਜ਼ਿਆਦਾ ਹੋਊਗਾ, ਫਿਰ ਸਿੱਖ ਵੋਟ ਕਨਵਰਟ ਹੋ ਕੇ ਜਿਹੜੀ ਟੁੱਟੀ ਹੋਈ ਸੀ ਦੂਜੀ ਪਾਰਟੀ ਵੱਲ ਗਈ, ਕਿ ਉਹ ਪੰਥਕ ਧਿਰਾਂ ਦੇ ਵੱਲ ਆ ਸਕਦੀ ਹੈ ਉਧਰ ਅੰਮ੍ਰਿਤਪਾਲ ਵਾਲੇ ਪਾਸੇ?
ਯੈਸ, ਬੜਾ ਥੋੜਾ ਗੰਭੀਰ ਸਵਾਲ ਹੈ। ਦੇਖੋ ਮਨਦੀਪ ਜੀ, ਗੱਲ ਇਸ ਤਰ੍ਹਾਂ ਹੈ ਕਿ ਜਦੋਂ ਹਾਲਾਤ ਬਣਦੇ ਨੇ, ਐਵੋਲੂਸ਼ਨ ਸਮਾਜ ਦਾ, ਸਮਾਜ ਉਤਪਤੀ ਹੁੰਦੀ ਹੈ। ਸਮਾਜ ਵਿੱਚ ਜਦੋਂ ਕੁਝ ਕੋਈ ਵਿਅਕਤੀ ਜਾਂ ਵਿਚਾਰਧਾਰਾ ਤੁਹਾਡੀ ਪ੍ਰਤੀਨਿਧਤਾ ਨਹੀਂ ਕਰਦੇ ਤਾਂ ਉਹ ਆਪਣੀ ਮੌਤ ਆਪ ਮਰ ਜਾਂਦੇ।
ਹੂੰ। ਹੂੰ।
ਜਿਵੇਂ ਤੁਸੀਂ, ਮੈਂ ਤੁਹਾਨੂੰ ਗੱਲ ਕਰਾਂਗਾ ਕਮਿਊਨਿਸਟ ਲਹਿਰ ਦੀ, ਖੱਬੇ ਪੱਖੀ ਲਹਿਰ ਦੀ, ਮਾਰਕਸਵਾਦ ਦੀ, ਵਿੱਚ ਮਾਰਕਸਵਾਦ ਸੀ ਨਾ ਜੀ, ਅੱਜ ਮਾਰਕਸਵਾਦ ਕਿੱਥੇ ਲੱਭਦਾ ਹੈ?
ਹੂੰ। ਹੂੰ।
ਭਾਰਤ ਵਿੱਚ ਕਮਿਊਨਿਸਟ ਪਾਰਟੀ ਨਹੀਂ ਲੱਭਦੀ ਨਾ ਜੀ।
ਬਿਲਕੁਲ।
ਹੁਣ ਦੂਜੀ ਉਦਾਹਰਨ ਬੀਐਸਪੀ ਦੀ ਹੈ।
ਹੂੰ।
ਅੱਜ ਬੀਐਸਪੀ ਕਿੱਥੇ ਖੜੀ ਹੈ ਜੀ? 5 ਵਾਰੀ ਮੁੱਖ ਮੰਤਰੀ ਰਹਿ ਕੇ ਮਾਇਆਵਤੀ ਅੱਜ 4% 5% ਵੋਟ ਤੇ ਆ ਗਈ ਹੈ ਨਾ ਜੀ, ਖਤਮ ਹੋ ਗਈ ਨਾ ਪਾਰਟੀ।
ਬਿਲਕੁਲ। ਹੂੰ, ਬਿਲਕੁਲ।
ਇਸੇ ਤਰ੍ਹਾਂ ਜਿਹੜੀ ਗੱਲ ਹੈ ਨਾ akali dal ਦਾ, ਅਗਰ akali dal ਇਸ ਤਰ੍ਹਾਂ ਜਿਸ ਤਰ੍ਹਾਂ ਹੁਣ ਸੋਚ ਰਹੇ ਆ ਜਾਂ ਜਥੇਦਾਰ ਸਾਹਿਬ ਇਸ ਦੀ ਇਨੀਸ਼ੀਏਟਿਵ ਲੈ ਰਹੇ ਨੇ, ਇਹ ਤਾਂ ਅਗਰ ਨਹੀਂ ਹੁੰਦਾ, ਅਗਰ ਇਹ ਇਸ ਤਰੀਕੇ ਨਾਲ ਹੀ ਗੋਗੁਣਾ ਮਿੱਟੀ ਚੜਾ ਕੇ ਗੱਲ ਕਰੀ ਜਾਂਦੀ ਹੈ ਜਾਂ ਸਿੱਖ ਪ੍ਰਵਾਨ ਨਹੀਂ ਕਰਦੇ, ਤਾਂ ਸਪੇਸ ਤਾਂ ਬਣੀ ਹੋਈ ਹੈ ਨਾ ਜੀ ਇੱਕ, ਉਹ ਸਪੇਸ ਕੌਣ ਲਏਗਾ?
ਹੂੰ, ਬਿਲਕੁਲ।
ਠੀਕ ਹੈ ਨਾ ਜੀ। ਉਹ ਸਪੇਸ ਕਿਸੇ ਸਮੇਂ ਆਮ ਆਦਮੀ ਪਾਰਟੀ ਨੇ ਲੈ ਲਈ 22 ਦੇ ਵਿੱਚ, ਅੱਜ ਉਹ ਲੋਕ ਪਛਤਾ ਰਹੇ ਨੇ ਇਹ ਗਲਤ ਹੋ ਗਿਆ। ਇਹ ਸਪੇਸ ਤਾਂ ਫਿਰ ਜਿਹੜੀ akali dal ਪੰਜਾਬ ਰਾਜਨੀਤੀ ਦੀ ਸਪੇਸ ਤਾਂ ਫਿਰ ਲੈਣੀ ਨਹੀਂ ਕਿਸੇ ਨੇ।
ਹੂੰ।
ਔਰ ਸਾਡੇ ਕੋਲ ਆਸ ਦੀ ਕਿਰਨ ਹੈ, ਇਹ ਜੋ ਖਡੂਰ ਸਾਹਿਬ ਤੇ ਫਰੀਦਕੋਟ ਦੇ ਵਿੱਚ ਹੋਈ ਹੈ ਜਿੱਤ, ਇਹ ਆਸ ਦੀ ਕਿਰਨ ਬਣਦੀ ਹੈ। ਦੇਖੋ ਮਨਦੀਪ ਜੀ, ਗੱਲ ਇਸ ਪਾਸੇ ਬੜਾ ਬੜਾ ਦੁੱਖ ਨਾਲ ਮੈਂ ਸੋਚਣਾ ਪੈਂਦਾ, ਹੌਕਾ ਲੈ ਕੇ ਮੈਂ ਗੱਲ ਕਰ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਨੇ ਬਿਟਰੇ ਕੀਤਾ, ਫੇਲ ਕੀਤਾ ਪੰਥ ਨੂੰ।
ਹੂੰ। ਹੂੰ।
98 99 ਚ ਬੜੀ ਵੱਡੀ ਤਾਕਤ ਦਿੱਤੀ ਪੰਥ ਨੇ ਇਹਨਾਂ ਨੂੰ, ਨਹੀਂ ਚਲੀ। ਪੰਜਾਬ 'ਚ ਰਾਜ ਭਾਗ ਨਹੀਂ ਗਿਆ, ਅੱਜ ਇਸ ਨੂੰ ਵੀ 50, 40, 50 ਸਾਲ ਹੋ ਗਏ ਨੇ।
ਹੂੰ।
ਦਲ ਖਾਲਸਾ ਜਿਹੜਾ ਹੈ, ਜਿਹੜਾ ਕਾਫੀ ਸਾਰੀ ਜਿਹੜੀ ਅਸੀਂ ਆਪਣੇ ਬੜੇ ਚਾਅ ਨਾਲ, ਬੜੀ ਰੀਝਾਂ ਨਾਲ, ਉਤਸ਼ਾਹ ਨਾਲ ਬਣਾਈ ਸੀ 78 ਚ, ਉਹ ਵੀ ਦਰ ਜਿਹੜੀ ਸੀ ਉਹ ਰਾਜਨੀਤੀ, ਇਲੈਕਟੋ ਰਾਜਨੀਤੀ 'ਚ ਘੱਟੋ ਘੱਟ ਆ ਰਿਹਾ।
ਹੂੰ।
ਉਹਨਾਂ ਨਿਸ਼ਾਨਾ ਹੈ, ਠੀਕ ਹੈ, ਸਤਿਕਾਰ ਕਰਦੇ ਉਹਨਾਂ ਦਾ, ਉਹ ਕਹਿੰਦੇ ਅਸੀਂ ਰਾਜਨੀਤੀ ਨਹੀਂ ਆਉਣਾ, ਪਰ ਇਲੈਕਟੋ ਰਾਜਨੀਤੀ ਆਉਣਾ, ਅਸੀਂ ਮਤਲਬ ਇਸ ਨਿਸ਼ਾਨੇ ਵਾਸਤੇ ਲੜਨਾ। ਉਹਨੇ ਇਲੈਕਟੋ ਰਾਜਨੀਤੀ ਹੈ ਕਿ ਜੋ ਘਟਨਾ ਵਾਪਰਦੀ ਹੈ ਉਹਦੀ ਰਿਐਕਸ਼ਨ ਕਰ ਦਿੰਦੇ ਨੇ, ਉਹ ਪ੍ਰਤੀਕਾਰ ਕਰਦੇ, ਮੁਜ਼ਾਹਰਾ ਕਰਦੇ ਆ, ਸੈਮੀਨਾਰ ਕਰ ਲੈਂਦੇ, that's all. ਹੋਰ ਤੇ ਕੋਈ ਹੈ ਨਹੀਂ।
ਹੂੰ।
ਸੰਯੁਕਤ ਅਕਾਲੀ ਜਿਹੜਾ ਪਿੰਡਾਂ ਵਗੈਰਾ ਬਣਾਇਆ ਸੀ, ਉਹ ਚਲੋ ਮਾੜਾ ਮੋਟਾ ਚੱਲ ਰਿਹਾ ਹੈ।
ਬਿਲਕੁਲ।
ਜਿਹੜੀ ਜਿੱਤ ਕੀ ਹੋਈ ਹੈ ਫਰੀਦਕੋਟ, ਉਹਦੇ 'ਚ ਉਹਨਾਂ ਦਾ ਬੜਾ ਵੱਡਾ ਰੋਲ ਹੈ। ਸੋ ਮੈਂ ਸਮਝਦਾ ਕਿ ਅਗਰ ਫਰਜ਼ ਕਰੋ ਇਹ ਧਿਰਾਂ ਮਿਲ ਬੈਠਣ, ਜੇਕਰ akali dal ਦਾ ਕ੍ਰਾਈਸਿਸ ਹੈ ਮਨਦੀਪ ਜੀ, ਤਾਂ ਪੰਥਕ ਧਿਰਾਂ ਦਾ ਕ੍ਰਾਈਸਿਸ ਤਾਂ ਹੈ ਨਾ, ਉਹ ਕਿਉਂ ਨੀ ਸਾਹਮਣੇ ਆ ਰਹੀ ਹੈ?
ਹੂੰ। ਹੂੰ।
ਉਹ ਸਪੇਸ ਬਣਨ ਵਾਸਤੇ ਕਿਉਂ ਨਹੀਂ ਸਾਡੇ ਕੋਲ ਆਪਣੇ ਕੋਈ ਵਿਚਾਰ?
ਬਿਲਕੁਲ।
ਸੁਖਬੀਰ, ਜੇਕਰ ਅੰਮ੍ਰਿਤਪਾਲ ਸਿੰਘ ਦਾ ਆਪਾਂ ਗੱਲ ਕਰ ਸਕਦੇ ਹਾਂ, ਵਿਚਾਰ ਦਿੱਤੀ ਜਾ ਸਕਦੀ ਜੋ ਤੁਸੀਂ ਕਹਿ ਰਹੇ ਹੋ, ਤਾਂ ਅੰਮ੍ਰਿਤਪਾਲ ਸਿੰਘ ਕੋਲ ਕੀ ਰੋਡ ਮੈਪ ਹੈ ਜਥੇਬੰਦੀ ਸਟਰਕਚਰ ਕਰਨ ਦਾ? ਕੀ ਉਹ ਇੰਤਜ਼ਾਰ ਕਰ ਰਿਹਾ ਆਪਣੀ ਰਿਹਾਈ ਦੀ? ਦੇਖੋ, ਜਿਨ੍ਹਾਂ ਦੇ ਰਹਿ ਕੇ ਵੀ ਸੰਘਰਸ਼ ਲੜੇ ਜਾਂਦੇ ਨੇ, ਪਾਰਟੀ ਚਲਾਈ ਜਾਂਦੀਆਂ ਨੇ, ਇਸ ਬਾਰੇ ਸੋਚਣ ਨਾ ਜੀ ਉਹ, ਇਸ ਬਾਰੇ ਕੌਮ ਸਾਹਮਣੇ ਕੋਈ ਲੈ ਕੇ ਆਉਣ ਗੱਲ, ਕੋਈ ਜਥੇਬੰਦੀ ਲੈ ਕੇ ਆਉਣ।
ਹੂੰ।
ਵਾਰਸ ਪੰਜਾਬ ਦੀ ਹੈਗੀ, ਪਰ ਉਹਦਾ ਅੱਗੇ ਕੀ ਭਵਿੱਖ ਹੈ? ਅੰਮ੍ਰਿਤਪਾਲ ਸਿੰਘ ਲੋਕ ਆਸ ਰੱਖਦੇ ਨੇ, ਉਹ ਆਸ ਰੱਖਦੇ ਹੋਏ ਉਹਦੇ ਤੋਂ ਕੀ ਆਪਾਂ ਰੱਖ ਸਕਦੇ ਹਾਂ ਕਿ ਜੋ ਇਹ ਸਪੀਸੀਜ਼ ਬਣ ਰਹੀਆਂ ਨੇ ਜਾਂ akali dal ਪਾਸ ਹੋ ਜਾਂਦਾ, ਠੀਕ ਹੁੰਦਾ, ਫਿਰ ਉਹਦਾ ਹੁੰਦਾ, ਉਹਦੇ 'ਚ ਕੀ ਹੈ?
ਹੂੰ।
ਸੋ ਮੈਂ ਸਮਝਦਾ ਕਿ ਇੱਕ ਧਿਰ ਦੀ ਗੁੰਜਾਇਸ਼ ਪੰਜਾਬ ਦੀ ਰਾਜਨੀਤੀ 'ਚ ਬਣੀ ਹੋਈ ਹੈ। ਅਗਰ ਫਰਜ਼ ਕਰ ਲਓ 27 ਵਾਰ ਦਾ ਮਸਲਾ ਹੱਲ ਹੋ ਜਾਂਦਾ, ਠੀਕ ਹੈ, ਨਹੀਂ ਤਾਂ ਫਿਰ ਅਗਰ ਨਹੀਂ ਹੁੰਦਾ ਤਾਂ ਇੱਕ ਸਪੇਸ ਜਿਹੜੀ ਹੈ ਉਹ ਸੁੱਤੇ ਸਿੱਧ ਤਾਕਤ ਜਿਹੜੀ ਹੈ ਪੰਥਕ ਧਿਰਾਂ ਨੂੰ ਮਿਲ ਸਕਦੀ ਹੈ, ਜੇਕਰ ਉਹ ਆਪਣੇ ਪੱਤੇ ਠੀਕ ਤਰ੍ਹਾਂ ਖੇਡਣਗੇ।
ਹੂੰ।
This is my point.
ਹੂੰ।
ਕਿ ਫਿਰ ਤਾਂ ਦੂਜੀਆਂ ਪਾਰਟੀਆਂ ਨੇ ਜੀ, ਦੂਸਰੀ ਪਾਰਟੀ ਹੈਗੀ ਨੇ, ਲੋਕ ਚੁਣ ਲੈਣਗੇ, ਕੋਈ ਭਗਵੰਤ ਮਾਨ ਦੇ ਨਾਲ, ਕੋਈ ਹੋਰ ਭਗਵੰਤ ਮਾਨ ਆ ਜਾਏਗਾ, ਕੋਈ ਹੋਰ ਆ ਜਾਏਗਾ, ਕੋਈ ਕਾਂਗਰਸ ਆ ਜਾਏਗੀ, ਬੀਜੇਪੀ ਆ ਜਾਏਗੀ।
ਬਿਲਕੁਲ, ਬਿਲਕੁਲ। ਹੂੰ।
ਪੰਜਾਬ ਦਾ ਦੁਖਾਂਤ ਉੱਥੇ ਰਹਿ ਗਿਆ ਨਾ ਜੀ। ਮੁੱਦਾ ਇਹ ਹੈ ਕਿ ਸਾਰੇ ਲੋਕਾਂ ਨੇ ਸੰਘਰਸ਼ ਕੀਤਾ,
ਹੂੰ, ਬਿਲਕੁਲ।
ਖਾੜਕੂ ਸੰਘਰਸ਼ ਵੀ, ਜੁਝਾਰੂ ਸੰਘਰਸ਼ ਵੀ ਲੜਿਆ ਗਿਆ, 84 ਹੋਇਆ, ਇੰਨਾ ਦੁਖਾਂਤ ਚੱਲਿਆ, ਇੰਨਾ ਕੁਝ ਅਸੀਂ ਕੀਤਾ, ਤੇ ਅਸੀਂ ਆਪਣੇ ਉਸਨੂੰ ਪੰਜਾਬ 'ਚ ਰਾਜ ਭਾਗ ਦੇ ਮਾਲਕ ਕਿਉਂ ਨਹੀਂ ਬਣ ਸਕਦੇ? This is the point.
ਹੂੰ
ਇਸ ਵਾਸਤੇ ਕਿ ਅਸੀਂ ਕੀ ਮਤਲਬ ਲੜਨ ਮਰਨ ਵਾਸਤੇ ਜਾਂ ਸ਼ਹੀਦ ਹੋਣ ਵਾਸਤੇ ਜਾਂ ਅਸੀਂ ਰਾਜ ਕਰਨ ਵਾਸਤੇ ਨਹੀਂ ਹੈ। ਹੁਣ ਜਿਹੜਾ ਪੰਥ ਪ੍ਰਕਾਸ਼ ਦੇ ਰਤੇ ਨੇ, ਸਿੱਖ ਕੌਣ ਨੇ?
ਹੂੰ
ਜਦੋਂ ਪੁੱਛਿਆ ਗਿਆ ਕੋਲੋਂ ਅੰਗਰੇਜ਼ ਅਫਸਰ, ਰਾਜ ਕਰੈ ਇਹ ਕਿ ਲੜ ਮਰੇ ਹੈ। ਲੜ ਮਰ ਤਾਂ ਰਹੇ ਹਾਂ ਅਸੀਂ, ਰਾਜ ਕਰਨ ਦੀ ਵਾਰੀ ਕਦੋਂ ਆਏਗੀ?
ਹੂੰ ਹੂੰ
This is the point, ਇਹ ਗੱਲ ਹੈ। ਸੋ ਇਸ ਵਾਸਤੇ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਮੂਲ ਬਾਤ ਇਸ ਲਈ ਸਾਡਾ ਜਿਹੜਾ ਫੋਕਸ ਕੇਂਦਰੀ ਹੈ, ਉਹ ਜਥੇਦਾਰ ਰਘਬੀਰ ਸਿੰਘ ਪੰਜ ਸਿੰਘ ਸਾਹਿਬਾਨ ਨੇ।
ਜੀ।
ਜਥੇਦਾਰ ਸਾਹਿਬਾਨ ਕੋਲ ਕੋਈ ਰੋਡ ਮੈਪ ਹੈ, ਕੋਈ ਹੋਰ ਚੀਜ਼ ਹੈ ਕੌਮ ਨੂੰ ਅੱਗੇ ਲੈ ਜਾਣ ਦਾ, ਤਾਂ ਮੈਂ ਕਿਹਾ ਬਹੁਤ ਅੱਛੀ ਗੱਲ ਹੈ, ਅਦਰਵਾਈਜ਼ ਇਹ ਨੁਕਸਾਨ ਹੋ ਜਾਏਗਾ।
ਹੂੰ
ਠੀਕ ਹੈ ਜੀ,
ਬਿਲਕੁਲ ਬਿਲਕੁਲ। ਤੇ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ।
ਸਤਿ ਸ਼੍ਰੀ ਅਕਾਲ।
ਜੀ। ਸੋ ਇਹ ਸਨ ਭਾਈ ਹਰਸਿਮਰਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ, ਜਿਹੜੇ ਪੰਜਾਬ ਦੀ ਸਿੱਖ ਸਿਆਸਤ ਨੂੰ ਤੇ ਪੰਜਾਬ ਦੀ ਸਿਆਸਤ ਨੂੰ, ਖਾਸ ਤੌਰ ਦੇ ਉੱਤੇ ਜਿਹੜੀ ਪੰਥਕ ਰਾਜਨੀਤੀ ਹੈ ਉਸ ਨੂੰ ਬਾਖੂਬੀ ਸਮਝਦੇ, ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਸਿੱਖ ਮੁੱਦਿਆਂ ਦੇ ਉੱਤੇ ਜਾਂ ਸਿੱਖ ਸਿਧਾਂਤਾਂ ਦੇ ਉੱਤੇ ਆਪਣੇ ਜਿਹੜੇ ਵਿਚਾਰ ਨੇ ਲਿਖਦੇ ਆ ਰਹੇ ਨੇ ਵੱਖੋ ਵੱਖ ਅਖਬਾਰਾਂ ਦੇ ਵਿੱਚ ਜਾਂ ਫਿਰ ਕਿਤਾਬਾਂ ਦੇ ਰੂਪ ਦੇ ਵਿੱਚ, ਜਿਹੜੇ ਪੰਜਾਬ ਦੇ ਪੰਜਾਬੀ ਸਾਹਿਤ ਦੀ ਝੋਲੀ ਦੇ ਵਿੱਚ, ਸਿੱਖ ਸਾਹਿਤ ਦੀ ਝੋਲੀ ਦੇ ਵਿੱਚ ਪਾ ਰਹੇ ਨੇ। ਤੁਸੀਂ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਵਿਚਾਰ ਦੱਸੇ ਨੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਨੂੰ ਲੈ ਕੇ ਜਾਂ ਫਿਰ ਮੌਜੂਦਾ ਜੋ ਵਰਤਾਰਾ ਚੱਲ ਰਿਹਾ, ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਣੇ ਇਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਅਸੀਂ ਅਗਲੀ ਇੰਟਰਵਿਊ ਦੇ ਵਿੱਚ ਤੁਹਾਡੇ ਵਿਚਾਰ ਨੇ ਉਹਨਾਂ ਦੇ ਉੱਤੇ ਵੀ ਚਰਚਾ ਕਰ ਸਕੀਏ। ਜੇਕਰ ਤੁਹਾਡੇ ਮਨ ਦੇ ਵਿੱਚ ਵੀ ਕੋਈ ਸਵਾਲ ਹੈ, ਜੇਕਰ ਤੁਸੀਂ ਭਾਈ ਹਰਸਿਮਰਤ ਸਿੰਘ ਜੀ ਹੋਰਾਂ ਤੋਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਪੰਥ ਨੂੰ ਲੈ ਕੇ ਜਾਂ ਫਿਰ ਪੰਥ ਮਸਲੇ ਨੂੰ ਲੈ ਕੇ, ਤਾਂ ਤੁਸੀਂ ਕਮੈਂਟ ਦੇ ਰਾਹੀਂ ਆਪਣਾ ਸਵਾਲ ਕਰ ਸਕਦੇ ਹੋ, ਤਾਂ ਅਸੀਂ ਅਗਲੇ ਇੰਟਰਵਿਊ ਦੇ ਵਿੱਚ ਤੁਹਾਡੇ ਸਵਾਲ ਦਾ ਜਵਾਬ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੋ ਪੁਆਧ ਟੀਵੀ ਪੰਜਾਬ ਦੇ ਨਾਲ। ਧੰਨਵਾਦ।